ਆਪਣੀ ਜਿਹੜੀ ਪੇ ਕਰਨੀ ਹੈ, ਐਡਮਿਸ਼ਨ ਜੋ ਕਰਵਾਉਣੀ ਹੈ, ਫੀਸਾਂ ਪੇ ਕਰਨੀਆਂ ਨੇ, ਤੇ ਉਹ ਪਰ ਉਹ ਉਸ ਨੂੰ ਖੁਦ ਆਪਣੀ ਜੇਬ ਦੇ ਵਿੱਚੋਂ ਦੇਣੇ ਪੈਣਗੇ, ਕਿਉਂਕਿ ਉਹਨੇ ਆਪਣੇ ਘਰ ਵੀ ਭੇਜਣੇ ਆ, ਉਸ ਦੇ ਵਿੱਚ ਉਸਨੇ ਆਪਣਾ ਸਰਵਾਈਵ ਵੀ ਕਰਨਾ ਆ ਤੇ ਨਾਲ ਹੀ ਨਾਲ ਆਪਣੀ ਕਾਲਜ ਦੀਆਂ ਫੀਸਾਂ ਵੀ ਦੇਣੀਆਂ ਆ।
ਹਾਂਜੀ, ਐਡਮੀ ਫੀਸਾਂ ਪੇ ਕਰਨੀਆਂ। ਹੂੰ। ਹੂੰ। ਬਿਲਕੁਲ। ਬਿਲਕੁਲ। ਬਿਲਕੁਲ, ਖਰਚੇ ਬਹੁਤ ਜ਼ਿਆਦਾ ਹੈ।
ਕਿੰਨਾ ਕਿੰਨਾ ਸਟਰਗਲ ਹੁੰਦਾ ਉਹਦੇ ਵਿੱਚ।
ਜਿੱਦਾਂ ਅ, ਸਟ- ਤੁਸੀਂ ਹੁਣ ਦੇਖ ਲਓ, ਸ਼ੁਰੂ ਤੋਂ ਲੈ ਕੇ ਨਵੀਂ ਕੰਟਰੀ ਦੇ ਵਿੱਚ ਆ ਕੇ ਬਸਣਾ, ਉੱਥੇ ਅਹ, ਆਉਣਾ, ਉੱਥੇ ਦੀ ਬੋਲੀ, ਉੱਥੇ ਰਹਿਣ ਲਈ ਥਾਂ ਬਣਾਉਣਾ, ਕੰਮ ਦੇਖਣਾ, ਇਹ ਚੀਜ਼ਾਂ ਬਹੁਤ।
ਜੀ। ਹਾਂਜੀ।
ਈਵਨ ਕਿ ਤੁਸੀਂ ਅਹ, ਭਾਜੀ ਇਹ ਵੀ ਦੇਖੋ, ਸਟੂਡੈਂਟ ਲਈ ਵੀ ਆ, ਬਾਕੀਆਂ ਲਈ ਵੀ, ਸਾਰਿਆਂ ਲਈ ਇਹ ਚੀਜ਼ ਹੈਗੀ ਆ ਕਿ ਭੱਜ ਨੱਠ ਲੱਗੀ ਰਹਿੰਦੀ, ਅਸੀਂ ਕੰਮਾਂ ਤੇ ਰਹਿੰਦੇ ਆ ਤੇ ਆਪਣੀਆਂ ਫੈਮਿਲੀ ਨੂੰ ਕਿੰਨਾ ਕੁ ਟਾਈਮ ਦੇ ਹੁੰਦਾ, ਹਨਾ।
ਜੀ। ਜਿਸ ਤਰ੍ਹਾਂ ਕਿ ਲਾਸਟ ਮਤਲਬ ਕਿ ਕਾਫੀ ਟਾਈਮ ਤੋਂ ਬੜੀਆਂ ਨਿਊਜ਼ ਆ ਰਹੀਆਂ ਸੀ ਕਿ ਸਟੂਡੈਂਟਸ ਬੇਸਮੈਂਟ ਵਿੱਚ ਰਹਿੰਦੇ ਜਾਂ ਫਿਰ ਰੂਮ ਰੈਂਟ ਲੈਂਦੇ ਆ ਤੇ ਉਹ ਸਫਾਈ ਵਗੈਰਾ ਨਹੀਂ ਰੱਖਦੇ ਹੈ।
ਹੂੰ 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 ਹੂੰ।
ਬਹੁਤ ਵੀਡੀਓਜ਼ ਵੀ ਵਾਇਰਲ ਹੋਈਆਂ, ਬਹੁਤ ਵੀਡੀਓ। ਇਹ ਮਤਲਬ ਕਿੰਨੀ ਕੁ ਸੱਚਾਈ ਇਹਨਾਂ ਦੇ ਵਿੱਚ?
ਜਿੱਦਾਂ ਹੁਣ ਆਪਾਂ ਇੱਦਾਂ ਭਾਜੀ ਕਹਿ ਸਕਦੇ ਹਾਂ ਕਿ ਸਾਰੇ ਸੇਮ ਨਹੀਂ ਹੁੰਦੇ, ਠੀਕ ਆ।
ਜੀ।
ਕਈ ਥਾਵਾਂ ਤੇ ਘਟਨਾ ਹੁੰਦੀਆਂ ਆ ਇਹ, ਜਦੋਂ ਘਰ ਰੈਂਟ ਤੇ ਲੈਂਦੇ ਆ, ਹਨਾ, ਕਈ ਪ੍ਰੋਬਲਮਾਂ ਹੋ ਸਕਦੀਆਂ ਆ।
ਜੀ। ਜੀ।
ਜਿੱਦਾਂ ਹਨਾ ਕਿ ਕਈ ਸਾਫ਼ ਰੱਖ ਕਹਿੰਦੇ ਹੁੰਦੇ ਕਿ ਨਹੀਂ, ਜੇ ਇੱਕ ਨੇ ਗਲਤੀ ਕੀਤੀ ਤੇ ਉਹ ਸਾਰਿਆਂ ਤੇ ਅਸੀਂ ਬਲੇਮ ਦੇ ਦਿੰਦੇ ਆ।
ਸਾਰਿਆਂ ਤੀਆਂ ਦਾ ਮੇਲਾ ਜਿਹੜਾ ਹੋਇਆ ਤੁਹਾਡਾ, ਉਹਦੇ ਬਹੁਤ ਵਧੀਆ ਰਿਹਾ ਤੁਹਾਡਾ ਐਕਸਪੀਰੀਅੰਸ।
ਬਿਲਕੁਲ। ਤੀਆਂ ਦਾ ਮੇਲਾ ਬਿਲਕੁਲ ਜਿਹੜਾ ਉਹ ਹੋਇਆ ਆ, ਮੈਂ ਜਿੱਦਾਂ ਦੇਖਿਆ ਆ, ਪੰਜ ਸੌ ਤੋਂ ਓਬਵੀਅਸਲੀ ਲੇਡੀ ਉੱਪਰ ਸੀ ਐਂਡ ਸਾਰੀਆਂ ਇੰਨੀਆਂ ਸੋਹਣੀਆਂ ਲੱਗਦੀਆਂ ਸੀਗੀਆਂ, ਡਿਫਰੈਂਟ ਡਿਫਰੈਂਟ, ਲਾਈਕ ਤੁਸੀਂ ਮੈਂ ਸੇ ਓ ਵਾਓ।
ਜੀ ਜੀ। ਜੀ।
ਸ਼ਾਇਦ ਜਦੋਂ ਅਸੀਂ ਵੀ ਵੀਹ ਸਾਲ ਪਹਿਲਾਂ ਸੋਚਦੇ ਸੀਗੇ ਇੰਗਲੈਂਡ ਉਦੋਂ ਜਾਂ ਕੋਈ ਵੀ ਕੰਟਰੀ ਸੀ, ਉਦੋਂ ਜੋਬਾਂ ਬਹੁਤ ਈਜ਼ੀ ਮਿਲ ਜਾਂਦੀਆਂ ਸੀ, ਇੰਨਾ ਕੁਛ ਮਹਿੰਗਾ ਨਹੀਂ ਸੀਗਾ ਉਦੋਂ।
ਜੀ। ਜੀ ਹਾਂਜੀ।
ਤੇ ਜਿੱਦਾਂ ਸਾਡੇ ਭੈਣ ਭਰਾਵਾਂ ਨੇ ਆ ਕੇ ਕਾਫੀ ਸਟਰਗਲ ਕੀਤੀ, ਜਿਨ੍ਹਾਂ ਕੋਲ ਪੇਪਰ ਵੀ ਹੈ ਨਹੀਂ ਸੀਗੇ, ਉਹਨਾਂ ਨੇ ਬਹੁਤ ਜਿੱਦਾਂ ਇੱਦਾਂ ਕੀਤੀ ਭਾਜੀ ਕਿ ਬਣਾ ਲਿਆ ਸਾਰਾ ਕੁਛ, ਪਰ ਰਿਸ਼ਤੇ ਗਵਾ ਲਏ।
ਜੀ। ਜੀ। ਤੁਹਾਨੂੰ ਕੀ ਡਿਫਰੈਂਸ ਲੱਗਿਆ ਜਦੋਂ ਤੁਸੀਂ ਪਹਿਲਾਂ ਤੁਸੀਂ ਯੂਕੇ ਦੇ ਵਿੱਚ ਵੀ ਬਹੁਤ ਜ਼ਿਆਦਾ ਮਤਲਬ ਹੁੰਦੇ ਆ ਨਾ ਤੀਆਂ ਦੇ ਮੇਲੇ, ਤੇ ਉਹ ਯੂਕੇ ਦੇ ਵਿੱਚ ਤੇ ਬਾਰਸਲੋਨਾ ਦੇ ਵਿੱਚ ਤੁਸੀਂ ਜਿਹੜਾ ਐਕਸਪੀਰੀਅੰਸ ਕਿੱਦਾਂ ਦਾ ਤੁਹਾਡਾ, ਕੀ ਕੀ ਤੁਹਾਨੂੰ ਡਿਫਰੈਂਟ ਲੱਗਿਆ ਇੱਥੇ ਆ ਕੇ?
ਹਾਂਜੀ। ਡਿਫਰੈਂਟ ਟੂ ਬੀ ਫੇਅਰ ਭਾਜੀ, ਜਿੱਦਾਂ ਕੁਛ ਜ਼ਿਆਦਾ ਨਹੀਂ ਸੀ, ਬਸ ਇਹੀ ਸੀ ਕਿ ਅਹ, ਜਿਹੜੀ ਕਮਿਊਨਿਟੀ ਹੈ ਬਾਰਸਲੋਨਾ ਦੇ ਵਿੱਚ, ਮੈਂ ਦੇਖੀ ਕਿੱਦਾਂ ਇਕੱਠੇ ਹੁੰਦੇ ਨਾ ਕਰਕੇ।
ਜੀ। ਜੀ।
ਜੇ ਤੁਸੀਂ ਸੋਚੋ ਤੇ ਪਹਿਲਾਂ ਕਾਫੀ ਇੱਦਾਂ ਘੱਟ ਹੁੰਦੇ ਸੀਗੇ ਮੇਲੇ।
ਜੀ।
ਮੈਂ ਕਹਿੰਦੀ ਕਿ ਇਹ ਜਿਹੜੀ ਚੀਜ਼ ਲੇਡੀਜ਼ ਨੇ ਸਟਾਰਟ ਕੀਤੀ ਹੈ ਨਾ, ਕਰਕੇ ਕਈ ਲੇਡੀਜ਼ ਕੰਮ ਵੀ ਨਹੀਂ ਕਰਦੇ ਹੈਗੇ ਐਂਡ ਘਰੇ ਹੁੰਦੇ ਆ, ਤੇ ਤੁਹਾਨੂੰ ਪਤਾ ਹੈ ਕਿ ਲੇਡੀ ਆਪਣੇ ਆਪ ਨੂੰ ਬਿਜ਼ੀ ਰੱਖਦੇ ਆ।
ਜੀ। ਜੀ। ਹਾਂਜੀ।
ਸੋ ਇੱਕ ਬਹੁਤ ਵੱਡੀ ਚੀਜ਼ ਹੈ ਜਿਹੜੀ ਤੀਆਂ ਦਾ ਮੇਲਾ ਜਾਂ ਕੋਈ ਵੀ ਤਿਉਹਾਰ ਆਪਾਂ ਮਨਾਉਣ ਲੱਗੇ ਆ, ਜਿਹੜੀਆਂ ਲੇਡੀਜ਼ ਸਾਡੀਆਂ ਅੱਗੇ ਆਈਆਂ ਨਾ, ਆਰਗੇਨਾਈਜ਼ ਕਰਦੀਆਂ, ਉਹਨਾਂ ਨੇ ਇੱਕ ਚਾਂਸ ਦਿੱਤਾ ਆ ਕਿ ਲੇਡੀ ਘਰੋਂ ਬਾਹਰ ਨਿਕਲਣ।
ਜੀ। ਜੀ। ਲੜਕੇ ਮਤਲਬ ਕਿ ਜਿਨ ਜਿਹੜੇ ਢੰਗ ਮਤਲਬ ਕਿ ਇਲੀਗਲ ਤਰੀਕੇ ਦੇ ਨਾਲ ਆਉਂਦੇ ਨੇ, ਇੱਧਰ ਨੂੰ ਆਉਂਦੇ ਨੇ, ਉਹਨਾਂ ਨੂੰ ਪਤਾ ਹੈ ਕਿ ਰਸਤੇ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਆਉਣਗੀਆਂ, ਸਾਨੂੰ ਭੁੱਖੇ ਰਹਿਣਾ ਪੈਣਾ ਆ।
ਹੂੰ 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 ਹੂੰ। ਇਹ ਵੀ ਦੇਖੋ, ਸਟੂਡੈਂਟ ਜਦੋਂ ਵੀਜ਼ੇ ਖੁੱਲੇ ਆ, ਕਾਫੀ ਅਹ, ਲੋਕਾਂ ਨੂੰ ਜਿੱਦਾਂ ਬੱਚੇ ਆਏ ਆ, ਕਪਲਸ ਆਏ ਆ, ਹਨਾ, ਤੇ ਕਾਫੀ ਆ ਕੇ ਤੁਹਾਨੂੰ ਈਵਨ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੀ ਆ, ਬੱਚੇ ਆਪ ਵੀਡੀਓ ਪਾਉਂਦੇ ਆ ਕਿ ਇੱਥੇ ਕਿੰਨੀ ਸਟਰਗਲ ਆ ਬਾਹਰ ਆ ਕੇ, ਹਨਾ।
ਜੀ। ਜੀ। ਹਾਂਜੀ।
ਸਵਾਗਤ ਕਰਦੇ ਹਾਂ ਜੀ ਤੁਹਾਡਾ ਸਾਰਿਆਂ ਦਾ ਪੰਜਾਬ ਟੂ ਸਪੇਨ ਦੇਖ ਰਹੇ ਦਰਸ਼ਕਾਂ ਦਾ, ਤੇ ਰੋਜ਼ਾਨਾ ਦੀ ਤਰ੍ਹਾਂ ਅਸੀਂ ਆਪਣੇ ਸ਼ੋਅ ਵਿੱਚ ਲੈ ਕੇ ਆ ਰਹੇ ਹਾਂ ਇੱਕ ਖਾਸ ਮਹਿਮਾਨ ਜਿਹੜੇ ਕਿ ਹਨ ਯੂਕੇ ਤੋਂ। ਜੀ Nindy Kaur ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਸਟੂਡੀਓ ਦੇ ਵਿੱਚ, ਅਸੀਂ ਤੁਹਾਡਾ welcome ਕਰਦੇ ਹਾਂ ਜੀ।
Thank you so much. ਸਤਿ ਸ਼੍ਰੀ ਅਕਾਲ ਭਾਜੀ, ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ਼੍ਰੀ ਅਕਾਲ and thank you very much ਤੁਹਾਡਾ ਕਿ ਤੁਸੀਂ ਇਨਵਾਈਟ ਕੀਤਾ।
ਸਤਿ ਸ਼੍ਰੀ ਅਕਾਲ ਜੀ। ਜੀ, ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਇੱਥੇ ਬਾਰਸਲੋਨਾ ਦੇ ਵਿੱਚ?
ਹਾਂਜੀ, ਬਹੁਤ ਵਧੀਆ ਕਰਕੇ ਜਦੋਂ ਤੀਆਂ ਦਾ ਮੇਲਾ ਅਮ, ਇਹਨਾਂ ਨੇ ਆਰਗੇਨਾਈਜ਼ ਕੀਤਾ ਤੇ ਰਜਵੰਤ ਐਂਡ ਜਿੱਦਾਂ ਸਿਮਰਤ ਸੰਘਾ ਨੇ ਕੀਤਾ, ਤਾਂ ਮੈਨੂੰ ਇਨਵੀਟੇਸ਼ਨ ਭੇਜਿਆ ਇਹਨਾਂ ਨੇ, ਅਹ, ਰਜਵੰਤ ਨੇ, ਕਹਿੰਦੇ ਕਿ ਤੁਸੀਂ ਆਓ, ਜਿੱਦਾਂ ਆਪਾਂ ਕਰਾਉਂਦੇ ਹਾਂ ਨਾ ਉੱਥੇ।
ਜੀ। ਜੀ।
ਸੋ ਵਧੀਆ ਲੱਗਾ, ਜਿੱਦਾਂ ਬਹੁਤ ਸੋਹਣਾ ਸੀ।
ਜੀ।
ਯੈਸ, ਐਕਸਪੀਰੀਅੰਸ ਬਹੁਤ ਵਧੀਆ ਰਿਹਾ, ਸਾਰਿਆਂ ਨੂੰ ਮਿਲੇ ਆਪਾਂ ਸਾਰੇ, ਅਹ, ਜਦੋਂ ਦੇਖਿਆ ਕਿ ਕੀ ਡਿਫਰੈਂਸ ਹੈ ਜਿਹੜੇ ਅਸੀਂ ਕਰਦੇ ਹਾਂ ਉੱਥੇ ਜਾਂ ਇੱਥੇ ਹੈ ਨਾ, ਬਟ it's really good.
ਜੀ। ਤੁਹਾਨੂੰ ਕੀ ਡਿਫਰੈਂਸ ਲੱਗਿਆ ਜਦੋਂ ਤੁਸੀਂ ਪਹਿਲਾਂ ਤੁਸੀਂ ਯੂਕੇ ਦੇ ਵਿੱਚ ਵੀ ਬਹੁਤ ਜ਼ਿਆਦਾ ਮਤਲਬ ਹੁੰਦੇ ਨਾ ਤੀਆਂ ਦੇ ਮੇਲੇ, ਤੇ ਉਹ ਯੂਕੇ ਦੇ ਵਿੱਚ ਤੇ ਬਾਰਸਲੋਨਾ ਦੇ ਵਿੱਚ ਤੁਸੀਂ ਜਿਹੜਾ ਐਕਸਪੀਰੀਅੰਸ ਕਿੱਦਾਂ ਦਾ ਤੁਹਾਡਾ, ਕੀ ਕੀ ਤੁਹਾਨੂੰ ਡਿਫਰੈਂਟ ਲੱਗਿਆ ਇੱਥੇ ਆ ਕੇ?
ਹਾਂਜੀ। ਡਿਫਰੈਂਟ ਟੂ ਬੀ ਫੇਅਰ ਭਾਜੀ, ਜਿੱਦਾਂ ਕੁਛ ਜ਼ਿਆਦਾ ਨਹੀਂ ਸੀ, ਬਸ ਇਹੀ ਸੀ ਕਿ ਅਹ, ਜਿਹੜੀ ਕਮਿਊਨਿਟੀ ਹੈ ਬਾਰਸਲੋਨਾ ਦੇ ਵਿੱਚ, ਮੈਂ ਦੇਖੀ ਕਿੱਦਾਂ ਇਕੱਠੇ ਹੁੰਦੇ ਆ ਨਾ ਕਰਕੇ।
ਜੀ। ਜੀ।
ਜੇ ਤੁਸੀਂ ਸੋਚੋ ਤੇ ਪਹਿਲਾਂ ਕਾਫੀ ਇੱਦਾਂ ਘੱਟ ਹੁੰਦੇ ਸੀਗੇ ਮੇਲੇ, ਤੇ ਹੁਣ ਜ਼ਿਆਦਾ ਜਿੱਦਾਂ ਤੀਆਂ ਦੇ ਮੇਲੇ ਜਾਂ ਕੁਛ ਵੀ ਜਦੋਂ ਕਰਦੇ ਆ ਹਨਾ, ਤੇ ਉਹ ਬਹੁਤ ਵਧੀਆ ਲੱਗਦਾ ਹੈ ਕਿ ਸਾਡੀ ਲੇਡੀਜ਼ ਅੱਗੇ ਆ ਰਹੀਆਂ ਆ।
ਜੀ ਜੀ। ਜੀ। ਜੀ।
ਤੇ ਹੁਣ ਯੂਰਪ ਦੇ ਵਿੱਚ ਵੀ ਇਹ ਸਾਰੇ ਮੇਲੇ, ਤੀਆਂ ਦੇ ਮੇਲੇ, ਕੋਈ ਵੀ ਤਿਉਹਾਰ ਜਿੱਦਾਂ ਇਕੱਠੇ ਹੁੰਦੇ ਮਨਾਉਂਦੇ ਹਨਾ, ਤੇ ਬਹੁਤ ਵਧੀਆ ਸੀ।
ਜੀ। ਆਪਾਂ ਨੂੰ ਚਾਹੀਦਾ ਕਿ ਆਪਾਂ ਮਤਲਬ ਅੱਗੇ ਹੋਰ ਇਸ ਤਰ੍ਹਾਂ ਦੇ ਪ੍ਰੋਗਰਾਮਸ ਕਰੀਏ, ਆਪਣੀ ਕਮਿਊਨਿਟੀ ਨੂੰ ਹੋਰ ਇਕੱਠੇ ਕਰੀਏ, ਕਿਉਂਕਿ ਲੇਡੀਜ਼ ਘਰ ਦੇ ਵਿੱਚ ਬੋਰ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੇ ਬੱਚਿਆਂ ਨੂੰ ਸੰਭਾਲਣਾ ਹੁੰਦਾ ਆ, ਕਿ ਜਿੱਦਾਂ ਹਸਬੈਂਡ ਹੁੰਦੇ ਆ ਉਹ ਤਾਂ ਕੰਮ 'ਤੇ ਚਲੇ ਜਾਂਦੇ, ਉਹਨਾਂ ਨੇ ਸ਼ਾਮ ਨੂੰ ਆਉਣਾ, ਠੀਕ ਹੈ ਜੀ, ਅਤੇ ਸ਼ਾਮ ਨੂੰ ਆ ਕੇ ਉਹ ਆਪਣੇ ਲਈ ਵੀ ਟਾਈਮ ਕੱਢ ਲੈਂਦੇ ਆ, ਆਪਣੇ ਫਰੈਂਡਸ ਦੇ ਨਾਲ ਬਾਹਰ ਘੁੰਮਣ ਚਲੇ ਜਾਂਦੇ ਆ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਲੇਕਿਨ ਲੇਡੀਜ਼ ਜਿਹੜੀ ਹੁੰਦੀ ਆ ਉਹ ਘਰ ਦੇ ਵਿੱਚ ਬੰਨ੍ਹ ਕੇ ਰਹਿ ਜਾਂਦੀ ਆ, ਕਿਉਂਕਿ ਉਹਨੇ ਘਰ ਦੇ ਕੰਮ ਕਰਨੇ ਜੇ ਬੱਚਿਆਂ ਨੂੰ ਸੰਭਾਲਣਾ, ਬਹੁਤ ਇੱਦਾਂ ਦੀਆਂ ਮਤਲਬ ਉਹਨਾਂ ਦੇ ਉੱਤੇ ਰਿਸਪੋਂਸੀਬਿਲਿਟੀਜ਼ ਹੁੰਦੀਆਂ ਆ।
ਹੂੰ ਬਿਲਕੁਲ, ਮੈਂ ਕਹਿੰਦੀ ਕਿ ਇਹ ਜਿਹੜੀ ਚੀਜ਼ ਲੇਡੀਜ਼ ਨੇ ਸਟਾਰਟ ਕੀਤੀ ਹੈ ਨਾ, ਕਰਕੇ ਕਈ ਲੇਡੀਜ਼ ਕੰਮ ਵੀ ਨਹੀਂ ਕਰਦੇ ਹੈਗੇ ਐਂਡ ਘਰੇ ਹੁੰਦੇ ਆ, ਤੇ ਤੁਹਾਨੂੰ ਪਤਾ ਹੈ ਕਿ ਲੇਡੀ ਆਪਣੇ ਆਪ ਨੂੰ ਬਿਜ਼ੀ ਰੱਖਦੇ ਆ।
ਜੀ। ਜੀ। ਹਾਂਜੀ।
ਸੋ ਇੱਕ ਬਹੁਤ ਵੱਡੀ ਚੀਜ਼ ਹੈ ਜਿਹੜੀ ਤੀਆਂ ਦਾ ਮੇਲਾ ਜਾਂ ਕੋਈ ਵੀ ਤਿਉਹਾਰ ਆਪਾਂ ਮਨਾਉਣ ਲੱਗੇ ਆ, ਜਿਹੜੀਆਂ ਲੇਡੀਜ਼ ਸਾਡੀਆਂ ਅੱਗੇ ਆਈਆਂ ਨਾ, ਆਰਗੇਨਾਈਜ਼ ਕਰਦੀਆਂ, ਉਹਨਾਂ ਨੇ ਇੱਕ ਚਾਂਸ ਦਿੱਤਾ ਆ ਕਿ ਲੇਡੀ ਘਰੋਂ ਬਾਹਰ ਨਿਕਲਣ।
ਜੀ। ਜੀ।
ਸਾਰਿਆਂ ਨੂੰ ਇੱਕ ਤਾਂ ਹੈਗਾ ਕਿ ਤੁਸੀਂ ਸਾਰਿਆਂ ਨੂੰ ਮਿਲ ਸਕਦੇ ਆ, ਤੁਸੀਂ ਇੱਕ ਦੂਜੇ ਨੂੰ ਜਾਣ ਸਕਦੇ ਆ, ਕਰਕੇ ਸਾਨੂੰ ਪਤਾ ਨਹੀਂ ਹੁੰਦਾ ਕਈ ਵਾਰੀ ਕੌਣ ਕਿੱਥੇ ਰਹਿੰਦਾ।
ਜੀ। ਜੀ।
ਪਰ ਜਦੋਂ ਸਾਰੀਆਂ ਲੇਡੀਜ਼ ਇਕੱਠੀਆਂ ਹੁੰਦੀਆਂ ਆ ਤੇ ਉਹ ਆਪਣਾ ਥੋੜ੍ਹਾ ਆਪਣਾ ਟਾਈਮ ਹੁੰਦਾ ਉਹਨਾਂ ਦਾ, ਤੇ ਨਾਲੇ ਜਦੋਂ ਤੁਸੀਂ ਡਿਫਰੈਂਟ ਕਮਿਊਨਿਟੀ ਨੂੰ ਮਿਲਦੇ ਆ, ਇਹ ਕਾਫੀ ਜਿੱਦਾਂ ਚੀਜ਼ਾਂ ਹੋਣੀਆਂ ਚਾਹੀਦੀਆਂ ਆ।
ਜੀ। ਜੀ। ਜੀ ਹਾਂਜੀ।
ਲੇਡੀਜ਼ ਲਈ ਵੀ ਬਹੁਤ ਜ਼ਰੂਰੀ ਆ ਕਿ ਘਰੋਂ ਬਾਹਰ ਨਿਕਲਣਾ, ਪ੍ਰੋਗਰਾਮਾਂ 'ਤੇ ਜਾਣਾ ਤੇ ਇੱਕ ਦੂਜੇ ਨੂੰ ਮਿਲਣਾ।
ਜੀ। ਜੀ। ਜੀ।
ਹੂੰ
ਜਿੱਦਾਂ ਤੁਸੀਂ ਯੂਕੇ ਵਿੱਚ ਰਹਿੰਦੇ ਹੋ ਅਤੇ ਉੱਥੇ ਦੀ ਲਾਈਫ ਸਟਾਈਲ ਅਤੇ ਇੱਥੇ ਲਾਈਫ ਸਟਾਈਲ ਦਾ ਕਿੰਨਾ ਕੁ ਡਿਫਰੈਂਸ ਹੈ?
ਅਲੱਗ ਲੱਗਿਆ ਤੁਹਾਨੂੰ ਕੁਛ ਇੱਥੇ?
ਹਾਂਜੀ, ਬਹੁਤ ਜ਼ਿਆਦਾ ਵਧੀਆ ਲੱਗਿਆ ਕਰਕੇ ਇੱਥੇ ਇੱਦਾਂ ਇੱਥੇ ਭੱਜ ਨੱਠ ਨਹੀਂ ਹੈਗੀ।
ਹੂੰ ਹੂੰ
ਲਾਈਕ ਮੈਂ ਜਿੰਨ ਜਿੰਨੇ ਵੀ ਇੱਥੇ ਚਾਰ ਪੰਜ ਦਿਨ ਰਹਿਣਾ ਰਹੀ ਹਾਂ, ਤੇ ਮੈਂ ਇਹ ਚੀਜ਼ ਦੇਖੀ ਕਿ ਸਾਰੇ ਸ਼ਾਮ ਨੂੰ ਜਾਂ ਆਫਟਰਨੂਨ ਜਦੋਂ ਵੀ ਅਸੀਂ ਜਾਣਾ ਵੋਕ ਕਰਨ, ਬਾਹਰ ਨਿਕਲ ਕੇ ਬੈਠੇ ਹੁੰਦੇ ਆ ਤੇ ਗੱਲਬਾਤ ਕਰਦੇ ਆ।
ਜੀ। ਜੀ।
ਪਰ ਸਾਡੇ ਯੂਕੇ ਦੀ ਲਾਈਫ ਇੰਨੀ ਬਿਜ਼ੀ ਹੋਈ, ਕਿਸੇ ਕੋਲ ਮੈਨੂੰ ਲੱਗਦਾ ਨਹੀਂ ਕਿ ਟਾਈਮ ਹੈਗਾ ਜਾਂ ਅਸੀਂ ਕਦੀ ਇੱਦਾਂ ਬੈਠਦੇ ਹਾਂ ਬਾਹਰ, ਅਨਲੈਸ ਕਿ ਕੋਈ ਪਾਰਟੀ ਆ ਜਾਂ ਕੁਛ ਵੀ ਆ, ਸਾਰੇ ਫਰੈਂਡਸ ਇਕੱਠੇ ਹੁੰਦੇ ਆ।
ਜੀ ਜੀ। ਜੀ।
ਪਰ ਉੱਦਾਂ ਇਹ ਕਾਫੀ ਸਮੂਥਲੀ ਲਾਈਫ ਹੈ ਇੱਥੇ, ਰਸ਼ ਰਸ਼ ਨਹੀਂ ਗਾ ਨਾ, ਮੈਂ ਰੋਡਾਂ 'ਤੇ ਰਸ਼ ਦੇਖਿਆ ਇੰਨਾ।
ਜੀ। ਅੱਛਾ ਜੀ।
ਬਹੁਤ ਵਧੀਆ ਲੱਗਿਆ।
ਅ, ਮਤਲਬ ਤੁਹਾਡਾ ਐਕਸਪੀਰੀਅੰਸ ਜਿਹੜਾ ਸੀਗਾ ਬਾਰਸਲੋਨਾ ਦੇ ਵਿੱਚ ਸਪੇਨ ਦਾ ਬਹੁਤ ਵਧੀਆ ਰਿਹਾ ਤੁਹਾਡਾ।
ਗੁੱਡ ਸੀ। ਵਧੀਆ, ਹਾਂਜੀ, ਬਿਲਕੁਲ।
ਤੀਆਂ ਦਾ ਮੇਲਾ ਜਿਹੜਾ ਹੋਇਆ ਤੁਹਾਡਾ, ਉਹਦੇ ਬਹੁਤ ਵਧੀਆ ਰਿਹਾ ਤੁਹਾਡਾ ਐਕਸਪੀਰੀਅੰਸ।
ਤੀਆਂ ਦਾ ਮੇਲਾ ਬਿਲਕੁਲ ਜਿਹੜਾ ਉਹ ਹੋਇਆ ਆ, ਮੈਂ ਜਿੱਦਾਂ ਦੇਖਿਆ ਆ, ਪੰਜ ਸੌ ਤੋਂ ਓਬਵੀਅਸਲੀ ਲੇਡੀ ਉੱਪਰ ਸੀ ਐਂਡ ਸਾਰੀਆਂ ਇੰਨੀਆਂ ਸੋਹਣੀਆਂ ਲੱਗਦੀਆਂ ਸੀਗੀਆਂ, ਡਿਫਰੈਂਟ ਡਿਫਰੈਂਟ, ਲਾਈਕ ਤੁਸੀਂ ਮੈਂ ਸੇ ਓ ਵਾਓ, ਬਹੁਤ ਵਧੀਆ, ਜਿੱਦਾਂ ਸਾਰੇ ਨਾਈਸਲੀ ਮਿਲੇ।
ਜੀ ਜੀ। <laughs>
ਐਂਡ ਮੈਂ thank you ਕਰਦੀ ਹਾਂ ਰਾਜਵਿੰਤਾ ਤੇ ਸਿਮਰ ਦੀ ਦਾ, ਜਿਨ੍ਹਾਂ ਨੇ ਓਬਵੀਅਸਲੀ ਚਾਂਸ ਦਿੱਤਾ ਤੇ ਇੰਨਾ ਜ਼ਿਆਦਾ ਮਾਣ ਦਿੱਤਾ।
ਅੱਛਾ ਜੀ। ਜੀ।
ਮੈਂ ਬਹੁਤ thank you ਕਰਦੀ ਇਹਨਾਂ ਦਾ ਕਿ ਮੈਂ ਸਾਰਿਆਂ ਨੂੰ ਮਿਲੀ ਇਹਨਾਂ ਦਾ ਕਰਕੇ, ਤੇ thank you ਤੁਹਾਡਾ ਵੀ ਕਿ ਇਹਨਾਂ ਦਾ ਕਰਕੇ ਮੈਂ ਤੁਹਾਨੂੰ ਮਿਲੀ।
ਹੂੰ। ਨਹੀਂ ਤਾਂ Thank you ਤੁਹਾਡਾ ਵੀ ਤੁਹਾਡਾ ਵੀ ਤੇ ਸਟੂਡੀਓ ਦੇ ਵਿੱਚ ਆਉਣ ਦਾ, ਕਿਉਂਕਿ ਤੁਸੀਂ ਮੇਰੀ ਇੱਕ ਕਾਲ ਦੇ ਉੱਤੇ ਤੁਸੀਂ ਆ ਗਏ।
ਹਮ, ਜੀ, ਆਲਵੇਜ਼ ਆਲਵੇਜ਼, ਜਦੋਂ ਤੁਹਾਡਾ ਹੁਕਮ, ਹਨਾ।
ਤੇ ਜੀ, ਕਿਉਂਕਿ ਆਪ ਜਿੱਦਾਂ ਜਿੱਦਾਂ ਲਾਈਫ ਆਪਣੀ ਬਹੁਤ ਬਿਜ਼ੀ ਆ, ਇਹਨਾਂ ਬਿਜ਼ੀ ਲਾਈਫ ਦੇ ਵਿੱਚੋਂ ਟਾਈਮ ਕੱਢਣਾ ਬੜਾ ਮੁਸ਼ਕਿਲ ਹੁੰਦਾ ਆ।
ਹਾਂਜੀ ਹਾਂਜੀ ਬਿਲਕੁਲ।
ਤਾਂ ਚਲੋ ਫਿਰ ਵੀ ਟਾਈਮ ਕੱਢ ਕੇ ਤੁਸੀਂ ਆਏ ਹੋ ਤੇ ਬਹੁਤ ਮਤਲਬ ਕਿ ਅਸੀਂ ਆਪਣੀ ਪੂਰੀ ਟੀਮ ਵੱਲੋਂ ਤੁਹਾਡਾ ਥੈਂਕਫੁਲ ਹੈ।
ਨਹੀਂ, ਬਹੁਤ ਐਪਰੀਸ਼ੀਏਟ ਕਰਦੀ ਕਰਕੇ ਜੋ ਤੁਸੀਂ ਕਰਦੇ ਆ ਹਨਾ ਭਾਜੀ, ਤੁਹਾਡੇ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਜਾਣਕਾਰੀ ਮਿਲਣੀ ਇਸ ਚੀਜ਼ ਦੀ।
ਜੀ।
ਤੁਸੀਂ ਵੀ ਇੱਕ ਬਹੁਤ ਵੱਡਾ ਉਪਰਾਲਾ ਕਰ ਰਹੇ ਆ ਕਿ ਹਰੇਕ ਚੀਜ਼ ਨੂੰ ਤੁਸੀਂ YouTube ਤੇ ਮੂਹਰੇ ਲੈ ਕੇ ਆਉਣਾ, ਹਰੇਕ ਮਸਲੇ ਨੂੰ ਰੱਖਣਾ, ਹਨਾ।
ਜੀ। ਜੀ।
ਤੇ ਤੁਹਾਡਾ ਵੀ ਯੋਗਦਾਨ ਹੈ ਇਸ ਵਿੱਚ ਕਾਫੀ ਵੱਡਾ ਆ ਕਿ ਤੁਸੀਂ ਇਨਵਾਈਟ ਕੀਤਾ, ਤੁਸੀਂ ਸਾਡੇ ਐਕਸਪੀਰੀਅੰਸ ਸੁਣੇ ਕਿ ਕਿੱਦਾਂ ਦੀ ਅਸੀਂ, ਮੈਂ ਕਿੱਦਾਂ ਫੀਲ ਕੀਤਾ, ਸਪੈਸ਼ਲੀ ਜਿੱਦਾਂ ਹੁਣ ਅਸੀਂ ਏਡੀ ਦੂਰੋਂ ਆਏ ਹਾਂ, ਮਤਲਬ ਕੋਈ ਜ਼ਿਆਦਾ ਦੂਰ ਤਾਂ ਹੈ ਨਹੀਂ, ਬਟ ਫਿਰ ਵੀ ਜੋ ਤੁਸੀਂ ਦੇਖਦੇ ਨਾ ਕਿ ਕੀ ਡਿਫਰੈਂਟ ਹੋ ਰਿਹਾ, ਕਿੱਦਾਂ ਆ ਵੀ ਲੇਡੀਜ਼ ਨੇ ਜਿਹੜਾ ਸ਼ੁਰੂ ਕੀਤਾ, ਲੇਡੀਜ਼ ਨੂੰ ਮਿਲਣ ਗਿਲਣ ਦਾ ਕੰਮ ਹੀ ਇੱਕ ਤਰ੍ਹਾਂ ਦਾ ਹੋ ਗਿਆ ਕਰਕੇ ਕਿੱਥੇ ਮਿਲਦੇ ਹਾਂ ਅਸੀਂ ਉੱਦਾਂ ਇੱਕ ਦੂਜੇ ਨੂੰ, ਹਨਾ।
ਜੀ ਜੀ। ਜੀ।
ਇਹੀ ਚੀਜ਼ਾਂ ਆ ਜਿਹੜੀਆਂ ਸਾਨੂੰ ਸਾਡੇ ਕਲਚਰ ਨੂੰ ਜਿਹੜਾ ਜੋੜ ਕੇ ਰੱਖਣਾ ਆ ਤੇ ਜਿਹੜਾ ਅੱਗੇ ਲੈ ਕੇ ਜਾਣਾ ਹੈ।
ਜੀ ਹਾਂਜੀ।
ਤੇ ਅਸੀਂ ਟਰਾਈ ਕਰੀਏ ਬਸ ਵੀ ਜਿੰਨਾ ਕੁ ਅਸੀਂ ਸਾਂਭ ਸਕਦੇ, ਜਿੰਨਾ ਕੁ ਅਸੀਂ ਆਪਣੀ ਕਮਿਊਨਿਟੀ ਨੂੰ ਦੇ ਸਕਦੇ ਹਾਂ, ਅਸੀਂ ਦੇਈਏ।
ਜੀ ਹਾਂਜੀ।
ਹੂੰ।
ਜਿੱਦਾਂ ਕਿ ਅਸੀਂ ਥੋੜ੍ਹਾ ਇੱਕ ਉਪਰਾਲਾ ਕੀਤਾ ਸੀਗਾ, ਅਸੀਂ ਸਾਡੀ ਟੀਮ ਨੇ ਗੁਰਦੁਆਰਾ ਸਾਹਿਬ ਗਏ ਸੀਗੇ ਅਤੇ ਉੱਥੇ ਬੱਚਿਆਂ ਵਾਸਤੇ ਕਾਇਦੇ ਲੈ ਕੇ ਗਏ ਸੀਗੇ ਅਤੇ ਉਹਨਾਂ ਨੇ ਇੱਕ ਸੇਵਾ ਕੀਤੀ ਹੈ, ਠੀਕ ਹੈ ਜੀ, ਅਤੇ ਕਿ ਬੱਚੇ ਆਪਣੀ ਪੰਜਾਬੀ ਭਾਸ਼ਾ ਦੇ ਨਾਲ, ਆਪਣੇ ਪੰਜਾਬੀ ਕਲਚਰ ਦੇ ਨਾਲ ਜੁੜਨ ਅਤੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨ, ਕਿਉਂਕਿ ਆਪ ਆਪਾਂ ਨੂੰ ਥੋੜ੍ਹਾ ਲੱਗਦਾ ਕਿ ਆਪਾਂ ਆਪਣੀ ਲਾਈਫ ਬਹੁਤ ਜ਼ਿਆਦਾ ਬਿਜ਼ੀ ਹੈ ਅਤੇ ਬਿਜ਼ੀ ਲਾਈਫ ਦੇ ਵਿੱਚ ਆਪਾਂ ਬੱਚਿਆਂ ਨੂੰ ਆਪਣੀ ਇੰਨੀ ਐਜੂਕੇਸ਼ਨ ਨਹੀਂ ਦੇ ਪਾ ਰਹੇ, ਆਪਣੇ ਪ ਪੰਜਾਬੀ ਕਲਚਰ ਬਾਰੇ ਨਹੀਂ ਦੱਸ ਪਾ ਰਹੇ ਹੈ ਕਿ ਆਪ ਬਾਕੀ ਆਪਣੇ ਧਰਮ ਬਾਰੇ, ਮੇਨ ਮੇਨ ਜਿਹੜਾ ਕਿ ਆਪਣੇ ਧਰਮ ਬਾਰੇ, ਕਿਉਂਕਿ ਬਹੁਤ ਸਾਰੇ ਇੱਦਾਂ ਦੇ ਮ, ਮੈਂ ਤੁਹਾਨੂੰ ਪਤਾ ਹੀ ਹੈ ਕਿ ਇੰਸੀਡੈਂਟਸ ਹੋ ਚੁੱਕੇ ਆ ਕਿ ਕਿ ਕਨਵਰਟ ਹੋ ਰਹੇ ਬਹੁਤ ਜ਼ਿਆਦਾ।
ਹਾਂਜੀ। ਹਾਂਜੀ। ਹੂੰ। ਹੂੰ, ਬਿਲਕੁਲ। ਹੂੰ। ਹੂੰ। ਬਿਲਕੁਲ। ਮੇਨ ਜਿਹੜੀ ਚੀਜ਼। ਹੂੰ ਹੂੰ ਬਹੁਤ ਸਮਝਣ ਚ ਕਿ ਇਹ ਵੀ ਬਹੁਤ ਵੱਡੀ ਚੀਜ਼ ਹੈ ਕਰਕੇ ਸਾਡੇ ਵੀ ਗੁਰੂ ਘਰ ਵਿੱਚ ਉੱਥੇ ਪੰਜਾਬੀ ਕਲਾਸਾਂ ਲੱਗਦੀਆਂ ਤੇ ਮੈਂ ਕਹਿੰਦੀ ਕਿ ਇਹ ਵੀ ਬਹੁਤ ਵੱਡੀ ਦੇਣ ਆ ਕਰਕੇ ਜਦੋਂ ਤੁਸੀਂ ਪੰਜਾਬੀ ਕਲਾਸਾਂ ਨਿਆਣਿਆਂ ਨੂੰ ਸੱਦਦੇ, ਨਿਆਣਿਆਂ ਨੂੰ ਵੀ ਲਾਲਚ ਹੁੰਦਾ ਕਿ ਅਸੀਂ ਜਾਣਾ ਆ, ਨਾਲੇ ਤਾਂ ਗੁਰੂ ਘਰ ਮੱਥਾ ਟੇਕਦੇ, ਨਾਲੇ ਉਹਨਾਂ ਨੂੰ ਸਾਡੀ ਕਲਚਰ ਦਾ ਪਤਾ ਲੱਗਦਾ ਆ, ਨਾਲੇ ਉਹ ਪੰਜਾਬੀ ਲਰਨ ਕਰਦੇ ਆ।
ਹਾਂ। ਜੀ। ਜੀ। ਜੀ ਹਾਂਜੀ। ਜੀ।
ਸੋ ਇਹ ਵੀ ਬਹੁਤ ਵਧੀਆ ਚੀਜ਼ ਹੋ ਰਹੀ ਆ।
ਜੀ।
ਹੂੰ
ਅਸੀਂ ਤਾਂ ਆਪਣੀ ਟੀਮ, ਮਤਲਬ ਕਿ ਆਪਣੀ ਜਿੰਨੀ ਵੀ ਟੀਮ ਸਾਡੀ ਹੈਗੀ, ਇਸ ਨਾਲ ਅਸੀਂ ਉਹਦੇ ਨਾਲ ਮਿਲ ਕੇ, ਉਹਨਾਂ ਨਾਲ ਮਿਲ ਕੇ ਇਹ ਉਪਰਾਲਾ ਕਰ ਰਹੇ ਹਾਂ ਕਿ ਜਿੰਨਾ ਵੱਧ ਤੋਂ ਵੱਧ ਹੋ ਸਕੇ ਅਸੀਂ ਆਪਣੀ, ਇਹ ਨਹੀਂ ਕਿ ਪੂਰੇ ਸਪੇਨ ਦੇ ਵਿੱਚ, ਅਸੀਂ ਚ ਅਸੀਂ ਪੂਰੇ ਯੂਰਪ ਦੇ ਵਿੱਚ ਆਪਣੀ ਕਮਿਊਨਿਟੀ ਦੀ ਹੈਲਪ ਕਰਨ ਲਈ ਉਪਰਾਲ ਉਪਰਾਲੇ ਕਰ ਰਹੇ ਹਾਂ ਅਤੇ ਅੱਗੇ ਜੋ ਵੀ ਸਾਡੇ ਪਲਾਨਸ ਆ ਨਵੇਂ, ਅਸੀਂ ਉਹਨਾਂ ਨੂੰ ਰਿਵੀਲ ਕਰਾਂਗੇ ਅੱਗੇ ਜਾ ਕੇ।
ਹੂੰ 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 ਹੂੰ, ਬਿਲਕੁਲ।
ਜੀ।
ਮੇਰੀ ਬੈਸਟ ਵਿਸ਼ਿਸ ਆ ਤੁਹਾਡੇ ਲਈ ਵੀ ਤੁਸੀਂ ਜੋ ਵੀ ਕਰ ਰਹੇ ਆ ਕਮਿਊਨਿਟੀ ਲਈ ਸਪੇਨ ਦੇ ਵਿੱਚ। ਜਦੋਂ ਤੁਹਾਨੂੰ ਪਤਾ ਕਿ ਜਦੋਂ ਅਸੀਂ ਕਈ ਵਾਰੀ ਸੋਸ਼ਲ ਮੀਡੀਆ ਅੱਜ ਕੱਲ੍ਹ ਇੰਨੀ ਜ਼ਿਆਦਾ ਹੋ ਗਿਆ ਹੈ ਕਿ ਸੋਸ਼ਲ ਮੀਡੀਆ 'ਤੇ ਤੁਸੀਂ ਕੋਈ ਵੀ ਨੌਲੇਜ ਦੇਣੀ ਹੋਵੇ, ਤੁਸੀਂ ਸੋਸ਼ਲ ਮੀਡੀਆ 'ਤੇ ਪਾ ਦਿਓ ਅਤੇ ਲੋਕੀ ਝੱਟ ਸ਼ੇਅਰ ਕਰਦੇ, ਸਾਰੇ ਦੇਖਦੇ ਆ।
ਜੀ। ਜੀ।
ਜੇ ਆਪਾਂ ਦੇਖੀਏ ਤਾਂ ਆਪਾਂ ਟਾਈਮ ਹੀ ਜ਼ਿਆਦਾ ਸੋਸ਼ਲ ਮੀਡੀਆ 'ਤੇ ਕੱਢਦੇ ਹਾਂ।
ਜੀ ਹਾਂਜੀ, ਇਹ ਤਾਂ ਹੈ।
ਠੀਕ ਹੈ, ਜਦੋਂ ਤੁਸੀਂ ਕੰਮਾਂ 'ਤੇ ਹੁੰਦੇ ਜਾਂ ਬ੍ਰੇਕ 'ਤੇ ਘਰੇ ਵੀ ਆਏ ਆ।
ਜੀ।
ਸੋ ਇਹ ਚੀਜ਼ ਆ ਕਿ ਸੋਸ਼ਲ ਮੀਡੀਆ ਤੋਂ ਕਾਫੀ ਕੁਛ ਲਰਨ ਕਰਨ ਨੂੰ ਵੀ ਮਿਲਦਾ ਹੈ ਅਤੇ ਅਸੀਂ ਹਮ,
ਜੀ। ਜਿੱਦਾਂ ਕਿ ਤੁਸੀਂ ਤੁਸੀਂ ਰੇਡੀਓ 'ਤੇ ਕੰਮ ਕਰਦੇ ਹੋ, ਤੁਹਾਨੂੰ ਤੁਸੀਂ ਜ਼ਿਆਦਾ ਐਕਟਿਵ ਹੋ ਇਸ ਚੀਜ਼ ਦੇ ਵਿੱਚ, ਤੁਹਾਨੂੰ ਜ਼ਿਆਦਾ ਪਤਾ ਹੈ ਜੋ ਵੀ ਜੋ ਵੀ ਉੱਥੇ ਯੂਕੇ ਦੇ ਵਿੱਚ ਜੋ ਵੀ ਵਾਪਰਦਾ ਹੈ, ਤੁਹਾਨੂੰ ਨਾਲ ਦੀ ਨਾਲ ਪਤਾ ਲੱਗ ਜਾਂਦਾ ਹੈ।
ਹਾਂਜੀ। ਬਿਲਕੁਲ, ਹਾਂਜੀ।
ਅਤੇ ਇਸ ਦੇ ਵਿੱਚ ਤੁਸੀਂ ਜਿਸ ਤਰ੍ਹਾਂ ਸਟੂਡੈਂਟਸ ਵਗੈਰਾ ਬਹੁਤ ਜ਼ਿਆਦਾ ਨੇ ਉੱਥੇ, ਠੀਕ ਹੈ ਜੀ, ਅਤੇ ਰੂਮਸ ਰੈਂਟ ਵਗੈਰਾ ਵੀ ਪਹਿਲਾਂ ਲੋਅ ਸੀਗੇ ਅਤੇ ਹੁਣ ਹਾਈ ਹੋ ਗਏ ਨੇ, ਅਤੇ ਇਹਦਾ ਕਾਰਨ ਕੀ ਹੈ ਇਹਨਾਂ ਚੀਜ਼ਾਂ ਦਾ?
ਹੂੰ। ਬਿਲਕੁਲ। ਜਿੱਦਾਂ ਹੁਣ ਤੁਸੀਂ ਇਹ ਦੇਖੋ, ਮੈਂ ਇੱਕ ਪ੍ਰੈਜ਼ੈਂਟਰ ਹੋਣ ਦੇ, ਜਦੋਂ ਅਸੀਂ ਸ਼ੋਅ ਕਰਨ ਵੀ ਜਾਂਦੇ ਹਾਂ ਜਾਂ ਸਾਡੇ ਰੇਡੀਓ ਮਤਲਬ ਅਪਡੇਟ ਦਿੰਦੇ ਰਹਿੰਦੇ ਆ, ਤੇ ਹੁਣ ਇੰਨਾ ਕੁ ਜ਼ਿਆਦਾ ਸਾਰੇ, ਮੈਨੂੰ ਲੱਗਦਾ ਕਿ ਸਾਰੇ ਕੰਟਰੀਆਂ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਆ, ਹਨਾ।
ਜੀ। ਆ ਰਹੀ ਹੈ।
ਸਟੂਡੈਂਟ ਆ ਰਹੇ ਆ ਐਂਡ ਰਹਿਣ ਦੀ ਪ੍ਰੋਬਲਮ ਆ ਰਹੀ ਤੇ ਕੰਮਾਂ ਦਾ ਥੋੜਾ ਘੱਟ ਗਿਆ ਕੰਮ, ਇੰਨੀ ਛੇਤੀ ਨਹੀਂ ਮਿਲਦੇ, ਤੇ ਉਹਦੇ ਵਿੱਚ ਕਾਫੀ ਸਟਰਗਲ ਕਰ ਰਹੇ ਆ।
ਜੀ। ਜੀ ਜੀ।
ਈਵਨ ਸਟੂਡੈਂਟ ਨਹੀਂ, ਈਵਨ ਉੱਥੇ ਦੇ ਵੀ ਜਿਹੜੇ ਕਈ ਹੈਗੇ ਉਹ ਵੀ ਸਟਰਗਲ ਕਰ ਰਹੇ ਆ ਕਰਕੇ ਕੰਮ ਘੱਟ ਗਏ ਆ, ਤੇ ਜਿਹੜੇ ਘਰਾਂ ਦੇ ਰੈਂਟ ਜਾਂ ਪ੍ਰਾਈਸ ਜਾਂ ਸ਼ਾਪਿੰਗ, ਮਤਲਬ ਸਾਰਾ ਕੁਝ ਉੱਪਰ ਚਲ ਗਿਆ।
ਜੀ। ਜੀ।
ਉਹਦੀਆਂ ਜਿਹੜੀਆਂ ਐਕਸਪੈਂਸਿਵ ਆ, ਕੀਮਤਾਂ ਜਿਹੜੀਆਂ ਉਹਦੀਆਂ ਵੱਧ ਗਈਆਂ, ਤੇ ਉਹਦੇ ਵਿੱਚ ਜਿੰਨਾ ਕੁ ਤੁਸੀਂ ਕੰਮ ਕਰਦੇ ਆ, ਸੋ ਇਹ ਕਾਫੀ ਕੁਛ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਸਾਰਿਆਂ ਨੂੰ।
ਜੀ ਜੀ। ਜੀ।
ਹੂੰ
ਜਿਸ ਤਰ੍ਹਾਂ ਕਿ ਲਾਸਟ ਮਤਲਬ ਕਿ ਕਾਫੀ ਟਾਈਮ ਤੋਂ ਬੜੀਆਂ ਨਿਊਜ਼ ਆ ਰਹੀਆਂ ਸੀ ਕਿ ਸਟੂਡੈਂਟਸ ਬੇਸਮੈਂਟਸ ਵਿੱਚ ਰਹਿੰਦੇ ਜਾਂ ਫਿਰ ਰੂਮ ਰੈਂਟ ਲੈਂਦੇ ਆ ਅਤੇ ਉਹ ਸਫਾਈ ਵਗੈਰਾ ਨਹੀਂ ਰੱਖਦੇ ਹੈ।
ਹੂੰ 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 ਹੂੰ
ਬਹੁਤ ਵੀਡੀਓਜ਼ ਵੀ ਵਾਇਰਲ ਹੋਈਆਂ, ਬਹੁਤ ਵੀਡੀਓ, ਇਹ ਮਤਲਬ ਕਿੰਨੀ ਕੁ ਸੱਚਾਈ ਇਹਨਾਂ ਦੇ ਵਿੱਚ?
ਜਿੱਦਾਂ ਹੁਣ ਆਪਾਂ ਇੱਦਾਂ ਭਾਜੀ ਕਹਿ ਸਕਦੇ ਹਾਂ ਕਿ ਸਾਰੇ ਸੇਮ ਨਹੀਂ ਹੁੰਦੇ, ਠੀਕ ਆ।
ਜੀ।
ਕਈ ਥਾਵਾਂ 'ਤੇ ਘਟਨਾ ਹੁੰਦੀਆਂ ਆ ਇਹ, ਜਦੋਂ ਘਰ ਰੈਂਟ 'ਤੇ ਲੈਂਦੇ ਆ, ਹਨਾ, ਕਈ ਪ੍ਰੋਬਲਮਾਂ ਹੋ ਸਕਦੀਆਂ ਆ, ਜਿੱਦਾਂ ਹਨਾ ਕਿ ਕਈ ਸਾਫ਼ ਰੱਖ ਕਹਿੰਦੇ ਹੁੰਦੇ ਕਿ ਨਹੀਂ, ਜੇ ਇੱਕ ਨੇ ਗਲਤੀ ਕੀਤੀ ਤੇ ਉਹ ਸਾਰਿਆਂ 'ਤੇ ਅਸੀਂ ਬਲੇਮ ਦੇ ਦਿੰਦੇ ਹਾਂ, ਠੀਕ ਆ।
ਜੀ। ਜੀ। ਸਾਰੇ ਜੀ।
ਸਾਰੇ ਸੇਮ ਨਹੀਂ ਹੁੰਦੇ ਸਟੂਡੈਂਟ, ਕਈ ਕਲੀਨ ਵੀ ਬਹੁਤ ਨਾਈਸ ਵੀ ਆ, ਚਲੋ ਅਗਲੇ ਆਪਣਾ ਫਿਊਚਰ ਬਣਾਉਣਾ ਆ, ਬੱਚਿਆਂ ਵਰਗੇ ਆ ਸਾਡੇ, ਹਨਾ।
ਜੀ।
ਤੇ ਆਏ ਆ। ਜਦੋਂ ਮੈਂ ਤਾਂ ਇਹ ਸੋਚਦੀ ਕਿ ਜਦੋਂ ਕੋਈ ਗਲਤੀ ਵੀ ਕਰਦਾ, ਜੇ ਅਸੀਂ ਆਪਣੇ ਬੱਚੇ ਨੂੰ ਅਹ, ਕਹਿ ਸਕਦੇ ਹਾਂ ਕਿ ਫਿਰ ਅਸੀਂ ਉਹਨਾਂ ਨੂੰ ਕਿਉਂ ਨਹੀਂ ਕਹਿ ਸਕਦੇ ਹੈਗੇ, ਹਨਾ?
ਜੀ ਹਾਂਜੀ।
ਕਿਉਂ ਨਹੀਂ ਅਸੀਂ ਦੱਸ ਸਕਦੇ ਕਿ ਗਲਤ ਆ ਜਾਂ ਸਹੀ ਆ? ਕਰਕੇ ਕਈ ਵਾਰੀ ਇੱਦਾਂ ਹੁੰਦਾ ਨਾ, ਬਹੁਤ ਜ਼ਿਆਦਾ ਇਕੱਠੇ ਰਹਿੰਦੇ ਆ ਤੇ ਉਹ ਕੰਮ ਨਾ ਮਿਲਣ ਦਾ ਕਰਕੇ ਵੀ ਸਟ੍ਰੈਸ ਹੋ ਜਾਂਦੀ ਆ।
ਜੀ। ਹੂੰ ਹੂੰ।
ਸੋ ਇਹਨਾਂ ਚੀਜ਼ਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਆ, ਹਨਾ, ਵੱਡੀ ਪ੍ਰੋਬਲਮ ਹੋ ਜਾਂਦੀ ਆ।
ਇਹ ਵੀ ਵੱਡੀ ਪ੍ਰੋਬਲਮ ਹੈ, ਹਾਂਜੀ। ਜੀ ਹਾਂਜੀ।
ਜੇ ਘਰ ਵਿੱਚ ਕਿੰਨੇ ਜਣੇ, ਤੁਹਾਨੂੰ ਪਤਾ ਹੈ ਕਿ ਉਹ ਫਿਰ ਰੈਂਟ ਜ਼ਿਆਦਾ ਹੋਣ ਦਾ ਕਰਕੇ ਫਿਰ ਇਕੱਠੇ ਰਹਿ ਲੈਂਦੇ ਸਾਰੇ।
ਜੀ ਹਾਂਜੀ।
ਸੋ ਕੰਮਾਂ ਤੋਂ ਥੱਕਿਆਂ ਨੇ ਆਉਣਾ, ਜਿੱਦਾਂ ਹੁਣ ਕਈ ਵਾਰੀ ਆਪਾਂ ਕੰਮਾਂ ਤੋਂ ਥੱਕੇ ਆਈਦਾ ਆ, ਚਲੋ ਡਿਫਰੈਂਟ ਹੋ ਜਾਂਦਾ ਜਦੋਂ ਤੁਸੀਂ ਬਹੁਤ ਚਿਰ ਤੋਂ ਰਹਿੰਦੇ, ਚੀਜ਼ਾਂ ਚੇਂਜ ਹੋ ਜਾਂਦੀਆਂ ਆ।
ਜੀ ਹਾਂਜੀ।
ਤੇ ਉਹਨਾਂ ਨੂੰ ਇਸ ਚੀਜ਼ ਦਾ ਵੀ ਬਹੁਤ ਇਫੈਕਟ ਪੈਂਦਾ ਆ। ਨਾਲੇ ਤਾਂ ਫੈਮਲੀਆਂ ਪਿੱਛੇ ਛੱਡੀਆਂ ਹੁੰਦੀਆਂ ਆ ਤੇ ਨਾਲੇ ਰਿਸਪੋਂਸਿਬਿਲਿਟੀ ਜ਼ਿਆਦਾ ਹੁੰਦੀ ਹੈ, ਹਨਾ।
ਜੀ ਹਾਂਜੀ, ਰਿਸਪੋਂਸੀਬਿਲਿਟੀ ਬਹੁਤ ਜ਼ਿਆਦਾ ਹੁੰਦੀ। ਜੀ ਹਾਂਜੀ।
ਬੱਚੇ ਕਈ ਛੋਟੀਆਂ ਉਮਰਾਂ 'ਚ ਹੀ ਆ ਜਾਂਦੇ ਆ, ਸੋ ਉਹਨਾਂ ਨੂੰ ਇੰਨਾ ਕਹਿੰਦੇ ਤੇ ਕਿ ਜ਼ਿੰਮੇਵਾਰੀਆਂ ਦਾ ਬਾਹਲਾ ਪਤਾ ਨਹੀਂ ਹੈਗਾ, ਬੱਚਿਆਂ ਵਰਗੇ ਆ, ਜੇ ਕੋਈ ਗਲਤੀ ਕਰਦੇ ਆ ਸਮਝਾਓ, ਪਰ ਚੀਜ਼ਾਂ ਬਹੁਤ ਜ਼ਿਆਦਾ ਅਫੈਕਟ ਕਰ ਰਹੀਆਂ ਉੱਥੇ ਵੀ ਇਸ ਚੀਜ਼ ਦਾ।
ਜੀ। ਹਾਂਜੀ, ਇਹ ਵੀ ਗੱਲ ਹੈ। ਜੀ।
ਹਾਂਜੀ।
ਇਹਦੇ ਵਿੱਚ ਮਤਲਬ ਕਿ ਆਪਾਂ ਨੂੰ ਥੋੜ੍ਹਾ ਸਾ ਆਪਾਂ ਨੂੰ ਸਮਝਣ ਦੀ ਲੋੜ ਹੈ, ਠੀਕ ਹੈ ਨਾ?
ਹੂੰ
ਜੇਕਰ ਬੱਚਾ ਗਲਤੀ ਕਰਦਾ, ਚਲੋ ਇੱਕ ਵਾਰ ਦੱਸ ਦਿਓ ਵੀ ਠੀਕ ਹੈ, ਤੁਸੀਂ ਗਲਤੀ ਕਰ ਲਈ, ਵੀ ਨੈਕਸਟ ਟਾਈਮ ਨਾ ਕਰੋ ਉਹਨੂੰ।
ਹੂੰ ਬਿਲਕੁਲ।
ਠੀਕ ਹੈ, ਚਲੋ ਠੀਕ ਹੈ, ਜੇਕਰ ਨੈਕਸਟ ਟਾਈਮ ਦੁਬਾਰਾ ਫਿਰ ਗਲਤੀ ਕਰਦਾ, ਫਿਰ ਆਪਾਂ ਉਹਨਾਂ ਨੂੰ ਕਹਿ ਸਕਦੇ, ਡਾਂਟ ਸਕਦੇ ਉਹਨਾਂ ਨੂੰ, ਹਾਂਜੀ।
ਕਹਿ ਸਕਦੇ ਹਾਂ। ਹੂੰ।
ਤੇ ਆਪਾਂ ਨੂੰ ਥੋੜ੍ਹੇ ਆਪਾਂ ਨੂੰ ਚੇਂਜਿਸ ਚਾਹੀਦੇ ਇਹਨਾਂ ਦੇ ਵਿੱਚ ਹੀ।
ਚੇਂਜਿਸ ਬਸ ਇਹੀ ਹੈ, ਮੈਂ ਤਾਂ ਇਹੀ ਕਹੂੰਗੀ ਕਿ ਜਿੱਥੇ ਵੀ ਤੁਸੀਂ ਰਹਿੰਦੇ ਆ ਉੱਥੇ ਆਪਣਾ ਸਮਝ ਕੇ ਰਹੋ, ਤੇ ਜਿਸ ਕੰਟਰੀ 'ਚ ਵੀ ਰਹਿੰਦੇ ਆ, ਸਾਨੂੰ ਇਹ ਕੰਟਰੀਆਂ ਨੇ ਬਾਹਲੀਆਂ ਨੇ ਬਹੁਤ ਕੁਛ ਦਿੱਤਾ ਆ।
ਜੀ। ਜੀ ਹਾਂਜੀ।
ਠੀਕ ਆ, ਸਾਨੂੰ ਆਪਣੀ ਪਹਿਚਾਣ ਅਸੀਂ ਬਣਾਈ ਇੱਥੇ ਆ ਕੇ, ਅਸੀਂ ਮਿਹਨਤਾਂ ਕੀਤੀਆਂ ਆ ਕਿ ਹਨਾ, ਚਲੋ ਹੁਣ ਵੀ ਜਿਹੜੇ ਸਾਰੇ ਆਉਂਦੇ ਮਿਹਨਤਾਂ ਕਰਦੇ ਆ ਆ ਕੇ।
ਜੀ। ਹੂੰ।
ਸੋ ਇਹ ਚੀਜ਼ ਨੂੰ ਸਾਨੂੰ ਮੰਨਣਾ ਪੈਣਾ ਕਿ ਜਿੱਥੇ ਵੀ ਅਸੀਂ ਰਹਿੰਦੇ ਉਹ ਸਾਡੇ ਘਰ ਵਾਂਗੂ ਹੀ ਆ, ਹਨਾ।
ਜੀ ਹਾਂਜੀ।
ਥੋੜ੍ਹਾ ਜਿਹਾ ਕੋਆਪਰੇਟ ਕਰਨਾ ਚਾਹੀਦਾ ਆ, ਥੋੜ੍ਹਾ ਜਿਹਾ ਸੁਣਨਾ ਚਾਹੀਦਾ ਆ, ਥੋੜ੍ਹੀ ਜਿਹੀ ਕੋਈ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਕੋਈ ਪ੍ਰੋਬਲਮ ਆਉਂਦੀ ਆ, ਸ਼ੇਅਰ ਕਰਨਾ ਇੱਕ ਦੂਜੇ ਨਾਲ, ਹਨਾ।
ਜੀ। ਜੀ ਹਾਂਜੀ।
ਸੋ ਇਹ ਚੀਜ਼ ਦਾ ਜ਼ਿਆਦਾ ਆ।
ਜੀ।
ਹੂੰ।
ਬਾਕੀ ਜੇ ਜੋਬਸ ਵਗੈਰਾ ਕੀ ਕਿ ਕਿਸ ਤਰ੍ਹਾਂ, ਮਤਲਬ ਹੁਣ ਇਸ ਟਾਈਮ ਜੋਬਸ ਦੇ ਹਾਲਾਤ ਕਿ ਵਧੀਆ ਹੈ ਜਾਂ ਫਿਰ ਡਾਊਨ ਚੱਲਦੇ ਵੀ?
ਐਂਡ ਜੌਬਸ ਜਿਹਨਾਂ ਕੋਲ ਤਾਂ ਜੌਬਸ ਦਾ ਕਾਫੀ ਪ੍ਰੋਬਲਮ ਆ ਰਹੀ ਹੈ, ਟੂ ਬੀ ਫੇਅਰ ਭਾਜੀ, ਉੱਥੇ ਵੀ ਇਹ ਆ, ਅਹ ਕੰਮਾਂ ਦਾ ਬਹੁਤ ਥੋੜ੍ਹਾ ਘਟੇ ਆ ਕੰਮ।
ਹਾਂਜੀ। ਅੱਛਾ ਜੀ।
ਐਂਡ ਜਿਹੜੇ ਤਾਂ ਚਲੋ ਪਰਮਾਨੈਂਟ ਜੌਬਸ ਤਾਂ ਹੈਗੇ ਹੈਗੇ ਆ, ਪਰ ਨਵੀਆਂ ਜੌਬਾਂ ਜਦੋਂ ਤੁਸੀਂ ਲੱਭਦੇ ਆ, ਕਾਫੀ ਸਟਰਗਲ ਆ।
ਜੀ। ਜੀ ਅੱਛਾ ਜੀ।
ਹਾਂਜੀ, ਕੰਮ ਬਹੁਤ ਘੱਟ ਗਏ ਆ। ਕੰਮ ਕਿਉਂ ਘੱਟ ਗਏ? ਕਰਕੇ ਜਿਹੜੇ ਐਕਸਪੈਂਸਿਸ ਆ ਉਹ ਜ਼ਿਆਦਾ ਵੱਧ ਗਏ ਆ।
ਅੱਛਾ ਜੀ।
ਤੇ ਸਾਡੇ ਵਰਗੇ ਜਾਂ ਕੋਈ ਵੀ ਹੈ, ਜੇ ਕੋਈ ਘੱਟ ਅੱਗੇ ਅਵਰ ਕਰਦਾ ਸੀ, ਹੁਣ ਉਹ ਜ਼ਿਆਦਾ ਕਰਨਾ ਚਾਹੁੰਦੇ ਆ, ਕਰਕੇ ਆਪਣੇ ਖਰਚੇ, ਆਪਣੀਆਂ ਲੋੜਾਂ ਪੂਰੀਆਂ ਕਰਨੀਆਂ ਉਹਨਾਂ ਨੇ।
ਜੀ ਹਾਂਜੀ। ਜੀ ਹਾਂਜੀ।
ਸੋ ਇਹਨਾਂ ਚੀਜ਼ਾਂ ਦਾ ਕਾਫੀ ਫਰਕ ਪੈ ਗਿਆ।
ਕਿਉਂਕਿ ਥੋ ਹੁਣ ਥੋੜ੍ਹੇ ਜਿਹੇ ਇਹ ਇੱਕ ਦੋ ਸਾਲ ਤੋਂ ਕਿ ਮਤਲਬ ਕਿ ਜ਼ਿਆਦਾ ਚੀਜ਼ਾਂ ਮਹਿੰਗੀਆਂ ਵੀ ਹੋਈਆਂ, ਰੇਟ ਹਾਈ ਹੋ ਗਏ ਆ, ਪਰ ਸੈਲਰੀ ਆਪਣੀ ਸੇਮ ਹੀ ਹੈ।
ਹੂੰ ਹੂੰ ਬਿਲਕੁਲ। ਸੇਮ ਸੇਮ ਦਾ।
ਸੈਲਰੀ ਸੇਮ ਆ। ਜਾਂ ਕਿਉਂਕਿ ਉਹਦੇ ਨਾਲ ਜੇਕਰ ਆਪਣੀ ਸੈਲਰੀ ਥੋੜ੍ਹੀ ਹੈ ਤੇ ਉਸ ਉਹ ਸੈਲਰੀ ਨਾਲ ਸਰਵਾਈਵ ਕਰਨਾ ਵੀ ਬੜਾ ਮੁਸ਼ਕਿਲ ਹੋ ਰਿਹਾ ਆ।
ਬਹੁਤ ਬਹੁਤ ਜ਼ਿਆਦਾ। ਉਹ ਤਾਂ ਹੀ ਮੈਂ ਦੱਸ ਕੇ ਹਟੀ ਭਾਜੀ ਕਿ ਜਿੰਨੀ ਤੁਹਾਡੀ ਪੇ ਹੁੰਦੀ ਆ ਜਾਂ ਉਹਦੇ ਵਿੱਚ ਉਹ ਚੀਜ਼ਾਂ ਨਹੀਂ ਪੂਰੀਆਂ ਹੁੰਦੀਆਂ। ਸੋ ਇਹ ਚੀਜ਼ ਨੇ ਜਿੱਦਾਂ ਕੰਮ ਨਾ ਹੋਣ ਦਾ ਕਰਕੇ ਜਾਂ ਕੰਮ ਥੋੜ੍ਹਾ, ਇਹ ਲੋਕਾਂ ਨੂੰ ਕਾਫੀ ਸਟ੍ਰੈਸਫੁਲ ਲਾਈਫ ਦੇ ਰਹੀ ਹੈ, ਹਨਾ।
ਜੀ ਹਾਂਜੀ।
ਕਾਫੀ ਲੋਕਾਂ ਦੀ ਸਟ੍ਰੈਸ ਵੱਧ ਗਈ ਆ ਤੇ ਉਹਨਾਂ ਦਾ ਕਰਕੇ ਉਹਨਾਂ ਦੇ ਜਿੱਦਾਂ ਓਬਵੀਅਸਲੀ ਕਈਆਂ ਨੂੰ ਡਿਪਰੈਸ਼ਨ ਹੋ ਗਿਆ ਆ, ਹਨਾ।
ਜੀ। ਜੀ।
ਇਹ ਚੀਜ਼ਾਂ ਦਾ ਬਹੁਤ ਸਾਡੇ ਸਾਰੀ ਕਮਿਊਨਿਟੀ ਤੇ ਸਾਰਿਆਂ ਤੇ ਈਵਨ ਅਸਰ ਕੀਤਾ ਇਸ ਚੀਜ਼ ਨੇ, ਹਨਾ।
ਜੀ ਹਾਂਜੀ। ਕਿਉਂਕਿ ਹੁਣ ਇਸ ਤਰ੍ਹਾਂ ਦੀਆਂ ਬੜੀਆਂ ਖਬਰਾਂ ਆ ਰਹੀਆਂ, ਯੂਰਪ ਤੋਂ ਵੀ ਆ ਰਹੀਆਂ ਜਾਂ ਹੋਰ ਯੂਕੇ ਵਗੈਰਾ ਕੰਟਰੀ ਹੋ ਗਈ ਜਾਂ ਫਿਰ ਕੈਨੇਡਾ ਵਗੈਰਾ ਨਾ, ਉਹਨਾਂ ਤੋਂ ਬਹੁਤ ਜ਼ਿਆਦਾ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਕਿ ਕਿ ਅੱਜ ਇਸ ਲੜਕੇ ਦੀ ਦਿਲ ਦੇ ਦੌਰਾ ਦੇ ਪੈਣ ਨਾਲ ਮੌਤ ਹੋ ਗਈ ਜਾਂ ਫਿਰ ਦੂਸਰੇ ਨੇ ਸੁਸਾਈਡ ਕਰ ਲਿਆ।
ਹੂੰ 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 ਹੂੰ
ਠੀਕ ਹੈ, ਇਸ ਤਰ੍ਹਾਂ ਦੀਆਂ ਖਬਰਾਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮਤਲਬ ਵੱਧ ਰਹੀਆਂ ਹੈ।
ਬਹੁਤ ਜ਼ਿਆਦਾ, ਬਿਲਕੁਲ।
ਇਹਨਾਂ ਦਾ ਕਾਰਨ?
ਇਹ ਜਿਹੜੀ ਜਿੱਦਾਂ ਹੁਣ ਆਪਾਂ ਕਾਫੀ ਨਿਊਜ਼ ਸੁਣਦੇ ਹਾਂ ਕਿ ਹਾਰਟ ਅਟੈਕ ਹੋ ਗਿਆ ਜਾਂ ਬੱਚਿਆਂ ਨੇ ਕਿਸੇ ਨੇ ਸੁਸਾਈਡ ਕਰ ਲਿਆ, ਉਹਦੇ ਪਿੱਛੇ ਰੀਜ਼ਨ ਜਿਸ ਤੱਕ ਜੇ ਆਪਾਂ ਸੋਚਦੇ ਹਾਂ ਕਿ ਸਟ੍ਰੈਸ, ਖਰਚੇ ਨਾ ਪੂਰੇ ਹੋਣੇ, ਇੰਨੇ ਇੰਨੇ ਪੈਸੇ ਲਾ ਕੇ ਆਏ ਪਿੱਛੋਂ ਹਨਾ, ਉਹ ਨਹੀਂ ਪੂਰੇ ਹੋਣੇ।
ਹਾਂਜੀ। ਜੀ। ਜੀ। ਜੀ ਹਾਂਜੀ।
ਫਿਰ ਪਿੱਛੋਂ ਇੱਦਾਂ ਹੁੰਦਾ ਨਾ, ਮੈਂ ਤਾਂ ਇਹ ਚੀਜ਼ ਰਿਕੁਐਸਟ ਕਰੂੰਗੀ ਤੁਹਾਡੇ ਚੈਨਲ ਰਾਹੀਂ ਕਿ ਪਲੀਜ਼ ਬੱਚਿਆਂ 'ਤੇ ਕਿਸੇ ਵੀ ਤਰ੍ਹਾਂ ਦਾ ਪ੍ਰੈਸ਼ਰ ਨਾ ਪਾਉਣ ਪੇਰੈਂਟਸ ਵੀ ਹਨਾ, ਜੋ ਵੀ ਹੈਗਾ ਆ ਉਹਨਾਂ ਨੂੰ ਦੱਸਣ, ਉਹਨਾਂ ਦੀ ਸੁਣਨ ਕਰਕੇ।
ਜੀ। ਜੀ।
ਕਈ ਵਾਰੀ ਇੱਦਾਂ ਨਹੀਂ ਹੁੰਦੇ ਕਿ ਬੱਚਿਆਂ ਨੂੰ ਭੇਜ ਦਿੰਦੇ ਆ, ਮੈਂ ਤਾਂ ਕਹਿੰਦੀ ਉਹ ਬੱਚੇ ਭੇਜਣ ਜਦੋਂ ਕੋਈ ਮੂਹਰੇ ਸਾਂਭਣ ਲਈ ਹੈਗਾ ਆ, ਕਰਕੇ ਨਵੇਂ ਬੱਚਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਰਹਿਣ ਲਈ।
ਜੀ।
ਤੇ ਇਹ ਚੀਜ਼ ਦਾ ਉਹਨਾਂ 'ਤੇ ਫਿਰ ਰਿਲੇਸ਼ਨਸ਼ਿਪ 'ਤੇ, ਜਦੋਂ ਪਾਰਟਨਰ ਆਉਂਦੇ ਆ, ਰਿਲੇਸ਼ਨਸ਼ਿਪ 'ਤੇ ਵੀ ਅਸਰ ਹੁੰਦਾ ਆ, ਐਂਡ ਜਦੋਂ ਇਕੱਲੇ ਆਉਂਦੇ ਫਿਰ ਉਹ ਕਾਫੀ, ਤਾਂ ਹੀ ਇਹ ਚੀਜ਼ਾਂ ਵੱਧ ਗਈਆਂ ਹਨਾ।
ਜੀ ਹਾਂਜੀ। ਜੀ, ਪਰ ਇਹਦੇ ਵਿੱਚ ਇਹ ਵੀ ਪ੍ਰੋਬਲਮ ਹੈ ਨਾ ਕਿ ਜਦੋਂ ਆਪਾਂ ਕਿਸੇ ਨੂੰ ਸਮਝਾਉਂਦੇ ਹਾਂ, ਜੇਕਰ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਕੋਈ ਲੜਕਾ ਹੈ, ਜੇ ਅਸੀਂ ਅਸੀਂ ਇੱਥੋਂ ਵੀਡੀਓ ਪਾ ਕੇ ਆਪਾਂ ਉਹਨਾਂ ਨੂੰ ਕਹਿੰਦੇ ਹਾਂ ਵੀ ਇੱਥੇ ਲਾਈਫ ਥੋੜ੍ਹੀ ਸਟਰਗਲ ਜ਼ਿਆਦਾ ਆ, ਵੱਧ ਗਿਆ, ਵੀ ਕੰਮ ਦੇ ਹਾਲਾਤ ਬਹੁਤ ਘੱਟ ਹੈ, ਲੇਕਿਨ ਫਿਰ ਪਤਾ ਕੀ ਅੱਗੇ ਜਵਾਬ ਇਹ ਆਏਗਾ ਕਿ ਤੁਸੀਂ ਤਾਂ ਜਾ ਕੇ ਬੈਠ ਗਏ ਹੋ ਅਤੇ ਸਾਨੂੰ ਆਉਣ ਤੋਂ ਰੋਕਦੇ ਪਏ ਹੋ।
ਹੂੰ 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 ਬਸ ਇਹ ਇਹ ਮੈਨੂੰ ਲੱਗਦਾ ਕਿ ਇਹ ਕਾਫੀ ਕਾਮਨ ਗੱਲ ਹੋ ਗਈ ਆ, ਕਰਕੇ ਅੱਜ ਕੱਲ੍ਹ ਦੇ ਬੱਚੇ ਜਿਹੜੇ ਪੜ੍ਹੇ ਲਿਖੇ ਆ ਹਨਾ, ਜੇ ਮੈਂ ਆਪਾਂ ਇਹ ਸੋਚਦੇ ਕਿ ਜੇ ਅਸੀਂ ਕਿਤੇ ਵੀ ਕੰਮ ਇੱਥੇ ਵੀ ਕਰਦੇ ਹਾਂ ਕਿ ਕੰਮ ਅਸੀਂ ਨਾ ਹਰੇਕ ਤਰ੍ਹਾਂ ਦੀ ਜੋਬ ਜਿਹੜੀ ਵੀ ਕਹੀਏ ਕਿ ਜੋਬ ਮਿਲ ਗਈ, ਆਪਾਂ ਕਰ ਲਈਏ ਇਹ ਜੋਬ ਹਨਾ।
ਜੀ ਹਾਂਜੀ। ਜੀ। ਜੀ ਜੀ।
ਸੋ ਬੱਚਿਆਂ ਨੂੰ ਇੱਦਾਂ ਕਿ ਬਾਹਰ ਜਾ ਕੇ ਪਤਾ ਨਹੀਂ ਬਹੁਤ ਈਜ਼ੀ ਲਾਈਫ ਆ।
ਜੀ।
ਸ਼ਾਇਦ ਜਦੋਂ ਅਸੀਂ ਵੀ ਵੀਹ ਸਾਲ ਪਹਿਲਾਂ ਸੋਚਦੇ ਸੀਗੇ ਇੰਗਲੈਂਡ ਉਦੋਂ ਜਾਂ ਕੋਈ ਵੀ ਕੰਟਰੀ ਸੀ, ਉਦੋਂ ਜੋਬਾਂ ਬਹੁਤ ਈਜ਼ੀ ਮਿਲ ਜਾਂਦੀਆਂ ਸੀ, ਇੰਨਾ ਕੁਛ ਮਹਿੰਗਾ ਨਹੀਂ ਸੀਗਾ ਉਦੋਂ।
ਜੀ। ਜੀ ਹਾਂਜੀ।
ਤੇ ਜਿੱਦਾਂ ਸਾਡੇ ਭੈਣ ਭਰਾਵਾਂ ਨੇ ਆ ਕੇ ਕਾਫੀ ਸਟਰਗਲ ਕੀਤੀ, ਜਿਨ੍ਹਾਂ ਕੋਲ ਪੇਪਰ ਵੀ ਹੈ ਨਹੀਂ ਸੀਗੇ, ਉਹਨਾਂ ਨੇ ਬਹੁਤ ਜਿੱਦਾਂ ਇੱਦਾਂ ਕੀਤੀ ਭਾਜੀ ਕਿ ਬਣਾ ਲਿਆ ਸਾਰਾ ਕੁਛ ਪਰ ਰਿਸ਼ਤੇ ਗਵਾ ਲਏ, ਉਹਨਾਂ ਨੇ ਆਪਣਾ ਟਾਈਮ ਗਵਾ ਲਿਆ ਹਨਾ।
ਜੀ। ਜੀ। ਜੀ ਹਾਂਜੀ। ਜੀ ਜੀ।
ਸੋ ਇਹ ਬੱਚੇ ਵੀ ਤਾਂ ਹੀ ਹੁਣ ਜ਼ਿਆਦਾ ਬਾਹਰ ਵੱਲ ਨੂੰ ਸਾਰੇ ਕਿਤੇ ਆ ਰਹੇ ਕਿ ਪਤਾ ਨਹੀਂ ਕੀ ਚੀਜ਼ ਹੈਗੀ ਆ। ਚਲੋ ਕਹਿੰਦੇ ਹੁੰਦੇ ਨਾ ਇੱਕ ਵਾਰੀ ਵੀ ਬੰਦੇ ਨੂੰ ਆ ਕੇ ਦੇਖ ਲੈਣਾ ਚਾਹੀਦਾ, ਸਾਰਾ ਐਕਸਪੀਰੀਅੰਸ ਲੈ ਲੈਣਾ ਚਾਹੀਦਾ ਆ।
ਦੇਖ ਲੈਣ ਦੇ। ਇਹਦੇ ਨਾਲ ਇਹ ਤਾਂ ਨਹੀਂ ਕਿ ਮੂਵੀਜ਼, ਜਿੱਦਾਂ ਪੰਜਾਬੀ ਆਪਣੀ ਮੂਵੀਜ਼ ਬਣਦੀਆਂ ਬਹੁਤ ਜ਼ਿਆਦਾ, ਉਹਨਾਂ ਦੇ ਵਿੱਚ ਯੂਕੇ ਨੂੰ ਜ਼ਿਆਦਾ ਪ੍ਰੈਜੈਂਟ ਕੀਤਾ ਜਾਂਦਾ ਹੈ, ਕਿਉਂਕਿ ਉਹਨਾਂ ਵਿੱਚ ਦਿਖਾਇਆ ਜਾਂਦਾ ਕਿ ਵੱਡੀਆਂ ਵੱਡੀਆਂ ਬਿਲਡਿੰਗਾਂ, ਠੀਕ ਹੈ ਜੀ, ਸਮੁੰਦਰ ਕਿਨਾਰੇ 'ਤੇ ਗੱਡੀ ਚੱਲ ਰਹੀ ਹੈ ਅਤੇ ਲੋਕ ਪ- ਮਤਲਬ ਕਿ ਵੋਕ ਕਰ ਰਹੇ ਨੇ ਅਤੇ ਫਿਰ ਮਤਲਬ ਕਿ ਬਹੁਤ ਹੀ ਅ, ਹੱਥਾਂ ਵਿੱਚ ਆਈਫੋਨ ਆ, ਵਧੀਆ ਕੱਪੜੇ ਪਾਏ ਹੋਏ ਆ, ਡਰੈਸਿੰਗ ਵਧੀਆ ਆ, ਅਤੇ ਉਸ ਚੀਜ਼ ਨੂੰ ਦੇਖ ਕੇ ਮਤਲਬ ਕਿ ਜਿਹੜੇ ਉੱਥੇ ਬੈਠੇ ਆ ਯੂਥ ਆਪਣਾ ਜਿਹੜਾ ਹੈਗਾ ਆ, ਉਹ ਸੋਚਦਾ ਕਿ ਸ਼ਾਇਦ ਇਹ ਰਿਐਲਿਟੀ ਆ।
ਹੂੰ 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 ਬਿਲਕੁਲ ਕਰ ਹੂੰ ਬਿਲਕੁਲ ਬਿਲਕੁਲ, ਇਹ ਵੀ ਚੀਜ਼ ਹੈਗੀ ਆ। ਜਦੋਂ ਤੁਸੀਂ ਫਿਲਮਾਂ 'ਚ ਕੋਈ ਇੱਦਾਂ ਦੀਆਂ ਚੀਜ਼ਾਂ ਦਿਖਾਉਂਦੇ ਕਿ ਬਹੁਤ ਹਾਈ ਫਾਈ ਲਾਈਫ ਆ, ਪਰ ਅੱਜ ਕੱਲ੍ਹ ਤੁਸੀਂ ਇਹ ਵੀ ਦੇਖੋ ਕਿ ਫਿਲਮਾਂ ਇਹ ਵੀ ਬਣ ਰਹੀਆਂ ਹੈ ਕਿ ਸਟਰਗਲ ਵੀ ਦਿਖਾ ਰਹੇ ਆ ਵਿੱਚ ਕਿ ਕਿੰਨੀ ਸਟਰਗਲ ਆ, ਕਿੱਦਾਂ ਕਿ ਰਹਿੰਦੇ ਆ, ਕਿੰਨੇ ਕਿੰਨੇ ਫਿਰ ਡਾਕਟਰ ਕਿੱਦਾਂ ਆ, ਡਾਕਟਰੀ ਦਾ ਹਾਲ ਕੀ ਆ ਨਾ।
ਜੀ। ਹਾਂਜੀ। ਜੀ ਹਾਂਜੀ ਹਾਂਜੀ।
ਸੋ ਸਾਰੀਆਂ ਚੀਜ਼ਾਂ ਭਾਜੀ ਇਹ ਦਿਖਾ ਰਹੇ ਆ ਵਿੱਚ, ਪਰ ਕਈ ਵਾਰੀ ਹੁੰਦਾ ਨਾ ਸਾਡਾ ਮਨ ਮੰਨਦਾ ਨਹੀਂ, ਅਸੀਂ ਉਹ ਚੀਜ਼ ਕਰਨੀ ਹੈ, ਕਰਕੇ ਦੇਖਣੀ ਹੈ।
ਜੀ। ਜੀ ਹਾਂਜੀ।
ਸੋ ਇਹਨਾਂ ਚੀਜ਼ਾਂ ਦਾ ਵੀ ਬਹੁਤ ਫਰਕ ਪੈ ਗਿਆ ਹੈ ਕਿ
ਜੀ, ਜਿੱਦਾਂ ਲੜਕੇ ਮਤਲਬ ਕਿ ਜਿਨ ਜਿਹੜੇ ਡੰਗ ਮਤਲਬ ਕਿ ਇਲੀਗਲ ਤਰੀਕੇ ਦੇ ਨਾਲ ਆਉਂਦੇ ਨੇ, ਇੱਧਰ ਨੂੰ ਆਉਂਦੇ ਨੇ, ਉਹਨਾਂ ਨੂੰ ਪਤਾ ਹੈ ਕਿ ਰਸਤੇ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਆਉਣਗੀਆਂ, ਸਾਨੂੰ ਭੁੱਖੇ ਰਹਿਣਾ ਪੈਣਾ ਆ ਅਤੇ ਪੈਦਲ ਬਹੁਤ ਜ਼ਿਆਦਾ ਚੱਲਣਾ ਪੈਣਾ, ਫਿਰ ਵੀ ਕਹਿੰਦੇ ਨਹੀਂ, ਅਸੀਂ ਉਸ ਚੀਜ਼ ਨੂੰ ਅਸੀਂ ਅਸੀਂ ਉਸ ਚੀਜ਼ ਦਾ ਐਕਸਪੀਰੀਅੰਸ ਕਰਨਾ ਆ, ਵੀ ਦੇਖਣਾ ਵੀ ਅਸੀਂ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਯੂਰਪ ਦੇ ਵਿੱਚ ਐਂਟਰ ਹੋਣਾ ਹੀ ਹੋਣਾ ਜਾਂ ਯੂਕੇ ਦੇ ਵਿੱਚ ਜਾਣਾ ਹੀ ਜਾਣਾ ਜੀ।
ਹੂੰ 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 ਕਿਤੇ ਵੀ, ਹਾਂਜੀ, ਇਹ ਵੀ ਹੈਗੀ। ਹੁਣ ਕਰਕੇ ਤੁਸੀਂ ਇਹ ਵੀ ਦੇਖੋ, ਸਟੂਡੈਂਟ ਜਦੋਂ ਵੀਜ਼ੇ ਖੁੱਲੇ ਆ, ਕਾਫੀ ਲੋਕਾਂ ਨੂੰ ਜਿੱਦਾਂ ਬੱਚੇ ਆਏ ਆ, ਕਪਲਸ ਆਏ ਆ, ਹਨਾ, ਤੇ ਕਾਫੀ ਆ ਕੇ ਤੁਹਾਨੂੰ ਈਵਨ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੀ ਆ, ਬੱਚੇ ਆਪ ਵੀਡੀਓ ਪਾਉਂਦੇ ਆ ਕਿ ਇੱਥੇ ਕਿੰਨੀ ਸਟਰਗਲ ਆ ਬਾਹਰ ਆ ਕੇ, ਹਨਾ, ਕਿੰਨੀ ਸਟਰਗਲ ਉਹ ਕਰ ਰਹੇ ਆ।
ਜੀ। ਜੀ। ਹਾਂਜੀ। ਜੀ।
ਸਾਡੇ ਰੇਡੀਓ ਦੇ ਵਿੱਚ ਉਹ ਲਾਈਕ ਐਵਰੀ ਡੇ ਹਰੇਕ ਡਿਫਰੈਂਟ ਡਿਫਰੈਂਟ ਚੱਲਦਾ ਆ ਸ਼ੋਅ, ਤੇ ਉਹਦੇ ਵਿੱਚ ਅਪਡੇਟਸ ਮਿਲਦੀਆਂ ਰਹਿੰਦੀਆਂ ਆ, ਤੁਸੀਂ ਟੀਵੀ ਤੇ ਵੀ ਦੇਖਦੇ ਆ, ਹਨਾ। ਤੇ ਕਹਿੰਦੇ ਹੁੰਦੇ ਕਿ YouTube ਜਾਂ ਸੋਸ਼ਲ ਮੀਡੀਆ ਤੇ ਇਹ ਬਹੁਤ ਵੱਡਾ ਦੇਣ ਆ ਅਹ ਸਾਰਿਆਂ ਨੂੰ ਕਿ ਜੋ ਵੀ ਹੋ ਰਿਹਾ ਉਹ ਝੱਟ ਸੋਸ਼ਲ ਮੀਡੀਆ ਤੇ ਚੜ ਜਾਂਦਾ ਆ।
ਜੀ ਹਾਂਜੀ। ਜੀ ਹਾਂਜੀ। ਕਿਉਂਕਿ ਹਾਂਜੀ, ਕਿਉਂਕਿ ਲਾਸਟ ਦੋ ਸਾਲ ਤੋਂ ਇਸ ਚੀਜ਼ ਦਾ ਜ਼ਿਆਦਾ ਕਰੇਜ਼ ਬਣਿਆ, ਵਲੋਗਿੰਗ ਸ਼ੁਰੂ ਹੋ ਗਈ।
ਹੂੰ
ਜਿਹੜੇ ਵੀ ਸਟੂਡੈਂਟਸ ਜਿਹੜੇ ਨਵੇਂ ਆਏ ਆ, ਉਹਨਾਂ ਨੇ ਆਪਣੀ ਵਲੋਗਿੰਗ ਸ਼ੁਰੂ ਕੀਤੀ ਹੈ, ਲਾਈਫ ਦਾ ਐਕਸਪੀਰੀਅੰਸ ਜਿਹੜਾ ਆ ਸ਼ੇਅਰ ਕੀਤਾ ਹੈ ਉਹਨਾਂ ਨੇ।
ਹੂੰ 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 ਹੂੰ
ਠੀਕ ਹੈ, ਕ ਇਸ ਤਰ੍ਹਾਂ ਮਤਲਬ ਇਸ ਪਹਿਲੂ ਦੇ ਦੋ ਪਹਿਲੂ ਹੁੰਦੇ ਆ, ਠੀਕ ਹੈ ਨਾ? ਜੇ ਕੋਈ ਕੰਮ ਹੁੰਦਾ ਤਾਂ ਦੋ ਪਹਿਲੂ ਆ ਕਿ ਇੱਕ ਇੱਕ ਪਰਸਨ ਆ, ਉਹ ਸ਼ੁਰੂ ਕਰਦਾ ਹੈ ਕਿ ਉਹ ਸਕਸੈਸ ਹੋ ਜਾਂਦਾ ਆ, ਦੂਸਰਾ ਪਰਸਨ ਆ, ਉਹਨੂੰ ਉਸ ਮੁਕਾਮ ਦੇ ਉੱਤੇ, ਉਸ ਲੈਵਲ 'ਤੇ ਪਹੁੰਚਣ ਨੂੰ ਸਾਲਾਂ ਲੱਗ ਜਾਂਦੇ ਆ।
ਬਿਲਕੁਲ। ਹੂੰ ਨਹੀਂ, ਬਿਲਕੁਲ ਬਿਲਕੁਲ, ਇਹ ਚੀਜ਼ਾਂ ਹੈਗੀਆਂ, ਹਾਂਜੀ। ਕਰਕੇ ਜਦੋਂ ਉਹ ਦਿਖਾਲਦੇ ਆ ਅ, ਆਪਣੇ ਬਲੌਗ ਤੇ ਪਾ ਕੇ ਜਾਂ ਵੀਡੀਓਜ਼ ਪਾਉਂਦੇ ਆ, ਹਨਾ, ਕਈ ਵਾਰੀ ਆਪਾਂ ਇਦਾਂ ਦੇ ਦੇ ਕੰਮਾਂ ਦੇ ਜਾਂਦੇ ਪਾ ਦਈਦਾ ਆ, ਚਲੋ ਆ ਗਏ ਕੰਮ ਤੋਂ, ਪਰ ਪੇ ਜਦੋਂ ਮਿਲਦੀ ਸਾਡੀ ਰੂਹ ਖੁਸ਼ ਹੋ ਜਾਂਦੀ ਹੈ।
ਜੀ ਹਾਂਜੀ।
ਸੋ ਅਖੀਰ ਤੇ ਆ ਕੇ ਇਹ ਹੁੰਦਾ ਕਿ ਬਸ ਤੁਸੀਂ ਵੇਟ ਕਰਦੇ ਆ, ਉਹ ਪੈਸੇ ਸਾਡੇ ਹੱਥ 'ਚ ਆਉਣੇ ਆ, ਅਸੀਂ ਇੰਡੀਪੈਂਡੈਂਟ ਆ ਇੱਥੇ ਆ ਕੇ, ਹਨਾ, ਵੀ ਅਸੀਂ ਕਰ ਸਕਦੇ ਹਾਂ ਆਪਣੀ ਮਿਹਨਤ ਦੇ ਨਾਲ ਬਹੁਤ ਕੁਝ ਬਣਾ ਸਕਦੇ ਹਾਂ।
ਜੀ ਹਾਂਜੀ। ਜੀ, ਬਣਾ ਵੀ ਸਕਦੇ, ਹਾਂਜੀ।
ਬਟ ਸਟਰਗਲ ਜਿਹੜੀ ਆ ਉਹ ਵਾਕਈ ਬਹੁਤ ਆ, ਹੁਣ ਸਾਰੀਆਂ ਕੰਟਰੀਆਂ ਦੇ ਵਿੱਚ ਹੀ ਮੈਂ ਕਹੂੰਗੀ ਕਿ ਹੈਗੀਆਂ।
ਜੀ।
ਹੁਣ ਤੁਹਾਨੂੰ ਇੱਥੇ ਸਪੇਨ ਦਾ ਜ਼ਿਆਦਾ ਪਤਾ ਹੈ, ਤੁਹਾਨੂੰ ਵੀ ਸ਼ਾਇਦ ਹੋਣਾ ਹੈ ਕਿ ਇੱਥੇ ਵੀ ਸਟਰਗਲ ਜਦੋਂ ਨਵੇਂ ਆਉਂਦੇ ਆ ਕਾਫੀ ਕਰਨੀ ਪੈਂਦੀ ਹੈ ਜਾਂ ਕਿੱਦਾਂ ਆ, ਹਨਾ।
ਜੀ ਹਾਂਜੀ। ਜੀ ਹਾਂਜੀ। ਜੀ ਜੀ।
ਪਰ ਕਾਫੀ ਯੂਕੇ ਦੇ ਵਿੱਚ, ਹਾਂਜੀ।
ਅਸੀਂ ਤਾਂ ਆਪਣੀ ਵੀਡੀਓ ਦੇ ਵਿੱਚ ਬੜਾ ਐਕਸਪਲੇਨ ਕੀਤਾ ਹੋਇਆ ਕਿ ਹਾਂਜੀ, ਜਦੋਂ ਕਿ ਵੀ ਇਲੀਗਲ ਤਰੀਕੇ ਨਾਲ, ਚਲੋ ਸਾ ਅਸੀਂ ਕਹਿੰਦੇ ਕਿ ਸਾਰੇ ਹੀ ਮਤਲਬ ਆਪਣੇ ਕੰਮ ਦੇ ਵਿੱਚ ਸੈੱਟ ਹੋਣ, ਬਾਹਰ ਜਾਣ, ਠੀਕ ਹੈ ਜੀ, ਆਪਣੀ ਜਿਹੜੀ ਲਾਈਫ ਆ ਉਹ ਵਧੀਆ, ਆਪਣਾ ਫਿਊਚਰ ਸਿਕਿਉਰ ਕਰ ਲੈਣ।
ਹੂੰ ਹਾਂਜੀ, ਬਿਲਕੁਲ।
ਠੀਕ ਹੈ, ਅਸੀਂ ਇਹ ਨਹੀਂ ਕਹਿੰਦੇ ਕਿ ਨਾ ਆਓ ਸੀਗੇ, ਪਰ ਜ ਆਉਣ ਤੋਂ ਪਹਿਲਾਂ ਤਾਂ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਤੁਹਾਨੂੰ ਜੇਕਰ ਤੁਸੀਂ ਸਪੇਨ ਆਉਂਦੇ ਹੋ ਤਾਂ ਤੁਹਾਡੇ ਸਾਢੇ ਤਿੰਨ ਸਾਲ ਪੱਕੇ ਆ ਕਿ ਤੁਹਾਨੂੰ ਸਟਰਗਲ ਕਰਨੀ ਪੈਣੀ ਆ, ਤੁਹਾਨੂੰ ਬਹੁਤ ਹੀ ਘੱਟ ਇਨਕਮ ਦੇ ਉੱਤੇ ਸਰਵਾਈਵ ਕਰਨਾ ਪੈਣਾ ਆ।
ਹੂੰ ਹੂੰ ਸਹੀ, ਸੱਚੀ ਇਹ ਚੀਜ਼ ਇਹ ਸ਼ਾਇਦ ਭਾਜੀ ਇਹ ਇੰਗਲੈਂਡ ਦੇ ਵਿੱਚ ਵੀ ਚੀਜ਼ ਹੈਗੀ ਆ।
ਜੀ।
ਜਦੋਂ ਤੁਸੀਂ ਨਵੇਂ ਆਉਣਾ ਆ, ਪਹਿਲਾਂ ਤਾਂ ਨਵੇਂ ਤੁਹਾਨੂੰ ਪਤਾ ਬੋਲੀ ਦੀ ਕਿੰਨੀ ਪ੍ਰੋਬਲਮ ਆਉਂਦੀ। ਹੁਣ ਮੈਂ ਇੱਥੇ ਸਪੇਨ ਆਈ, ਮੈਨੂੰ ਤਾਂ ਆਉਂਦੀ ਨਹੀਂ ਗੀ, ਦੋ ਹੀ ਚੀਜ਼ਾਂ ਸਿੱਖੀਆਂ ਮੈਂ ਇੱਥੇ ਆ ਕੇ, ਹਨਾ।
ਜੀ। ਜੀ ਹਾਂਜੀ। ਜੀ।
ਸੋ ਬਾਕੀ ਇਹ ਪ੍ਰੋਬਲਮ ਆਉਂਦੀ ਆ, ਜਿੱਦਾਂ ਹੁਣ ਤੁਸੀਂ ਉੱਥੇ ਵੀ ਜਾਂਦੇ ਇੰਗਲੈਂਡ 'ਚ ਬੋਲੀ ਦੀ ਪ੍ਰੋਬਲਮ ਆਉਂਦੀ, ਫਿਰ ਕੰਮਾਂ ਦੀ ਪ੍ਰੋਬਲਮ ਆਉਂਦੀ ਆ, ਤੇ ਉਹ ਚੀਜ਼ਾਂ ਫਿਰ ਸਟ੍ਰੈਸ ਚਲ ਜਾਂਦੀਆਂ ਕਰਕੇ ਆਪਾਂ ਤਾਂ ਇੰਨੇ ਪੈਸੇ ਲਾ ਕੇ ਆਏ, ਹਨਾ, ਬੱਚ- ਕੋਈ ਵੀ ਜਦੋਂ ਜੇ ਤੁਸੀਂ ਹੁਣ ਦੇਖੋ ਕਿ ਟੂਰਿਸਟ ਜਦੋਂ ਆਉਂਦਾ, ਜਿਨ੍ਹਾਂ ਦਾ ਪਿੱਛੇ ਬਹੁਤ ਜ਼ਿਆਦਾ, ਉਹ ਰਹਿੰਦੇ ਨਹੀਂ, ਕਹਿੰਦੇ ਕਿ ਸਾਨੂੰ ਇਹ ਲਾਈਫ ਨਹੀਂ ਚਾਹੀਦੀ, ਅਸੀਂ ਅੰਦਰ ਬੱਝ ਕੇ ਨਹੀਂ ਬਹਿਣਾ ਹੈਗਾ।
ਹਾਂਜੀ। ਜੀ ਹਾਂਜੀ। ਜੀ ਜੀ। ਜੀ ਹਾਂਜੀ। ਜੀ ਹਾਂਜੀ।
ਕਰਕੇ ਜੇ ਆਪਾਂ ਸੋਚੀਏ ਇੰਡੀਆ ਦੇ ਵਿੱਚ ਆਪਾਂ ਉਹ ਚੀਜ਼ਾਂ ਦੇਖੀਆਂ ਹੀ ਨਹੀਂ ਹੁੰਦੀਆਂ ਜਿਹੜੀਆਂ ਇੱਥੇ ਆ ਕੇ ਅਸੀਂ ਦੇਖਦੇ ਹਾਂ, ਹਨਾ।
ਹਾਂਜੀ ਹਾਂਜੀ।
ਸੋ ਇਹ ਚੀਜ਼ਾਂ ਦਾ ਹਾਂਜੀ ਫਰਕ ਬਹੁਤ ਪੈ ਗਿਆ ਆ।
ਜੀ, ਜਿਹੜੇ ਸਟੂਡੈਂਟਸ ਜਾਂ ਫਿਰ ਜਿਹੜੇ ਕਪਲ ਯੂਕੇ ਆਉਣਾ ਚਾਹੁੰਦੇ ਨੇ, ਠੀਕ ਹੈ ਜੀ, ਜਾਂ ਸਟੱਡੀ ਕਰ ਰਹੇ ਨੇ, ਤੁਸੀਂ ਉਹਨਾਂ ਦੇ ਲਈ ਕੀ ਮੈਸੇਜ ਦੇਣਾ ਚਾਹੋਗੇ?
ਹੂੰ। ਮੈਂ ਇਹੀ ਰਿਕੁਐਸਟ ਕਰੂੰਗੀ, ਆਓ ਜੀ ਸਦਕੇ ਆਓ, ਆਉਣਾ ਵੀ ਚਾਹੀਦਾ ਆ, ਦੇਖਣਾ ਚਾਹੀਦਾ, ਆ ਕੇ ਐਕਸਪੀਰੀਅੰਸ ਲੈਣਾ ਚਾਹੀਦਾ, ਪਰ ਪਲੀਜ਼ ਉਹ ਹੀ ਆਓ ਬੱਚੇ ਜਿਨ੍ਹਾਂ ਦਾ ਕੋਈ ਇੱਥੇ ਆਪਣਾ ਹੈਗਾ ਆ, ਜਾਂ ਪਹਿਲਾਂ ਆਓ ਤੁਸੀਂ ਦੇਖ ਕੇ ਜਾਓ ਆ ਕੇ, ਹਨਾ, ਥੋੜ੍ਹੀ ਲਾਈਫ ਦਾ ਪਤਾ ਲੱਗੇ।
ਜੀ। ਹਾਂਜੀ ਹਾਂਜੀ। ਅੱਛਾ ਜੀ। ਜੀ। ਹਾਂਜੀ।
ਕਰਕੇ ਇਹ ਨਿਆਣੇ ਜਦੋਂ ਸਾਰਾ ਕੁਛ ਪਿੱਛੇ ਛੱਡ ਕੇ ਆਉਂਦੇ, ਫੈਮਲੀਆਂ ਵੀ ਛੱਡ ਕੇ ਆਉਂਦੇ, ਤੁਹਾਨੂੰ ਪਤਾ ਆ ਕਿ ਪੇਰੈਂਟਸ ਪਿੱਛੇ ਹੁੰਦੇ ਆ, ਭੈਣ ਭਰਾ ਪਿੱਛੇ ਹੁੰਦੇ, ਕਿ ਫਿਰ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਆਏ ਹਾਂ, ਅਸੀਂ ਕਦੋਂ ਨੂੰ ਮੁੜ ਕੇ ਜਾਣਾ ਆ।
ਜੀ। ਹਾਂਜੀ।
ਤੇ ਉਹ ਚੀਜ਼ਾਂ ਅਸੀਂ ਆਪਣੀਆਂ ਫੈਮਲੀਆਂ ਦੇ ਫੰਕਸ਼ਨਸ ਮਿਸ ਕਰਦੇ ਹਾਂ। ਹੁਣ ਤੁਸੀਂ ਦੇਖਿਆ ਹੋਣਾ ਕਿ ਸੋਸ਼ਲ ਮੀਡੀਆ ਵਿਚਾਰੇ ਤਿਆਰ ਹੋ ਕੇ ਫੋਨਾਂ 'ਤੇ ਉਹ ਫੰਕਸ਼ਨ ਅਟੈਂਡ ਕਰਦੇ ਆ, ਨਹੀਂ ਜਾ ਸਕਦੇ, ਹਨਾ।
ਹਾਂਜੀ, ਬਹੁਤ ਵੀਡੀਓ ਦੇਖੀਆਂ। ਜੀ ਜੀ ਹਾਂਜੀ।
ਸੋ ਇਹ ਚੀਜ਼ਾਂ ਸਾਰੀਆਂ ਸੋਚ ਕੇ, ਦੇਖ ਕੇ, ਆਪਣੇ ਪੇਰੈਂਟਸ ਨੂੰ ਦੇਖ ਕੇ ਕਿ ਤੁਹਾਡੇ ਪੇਰੈਂਟਸ ਕਿੱਦਾਂ ਹੈ ਨਾ, ਸਾਰਾ ਕੁਝ ਸੋਚ ਕੇ ਆਉਣ।
ਜੀ ਜੀ। ਇਸ ਤਰ੍ਹਾਂ ਨਹੀਂ ਹੈਗਾ ਕਿ ਜਿਹੜਾ ਮਤਲਬ ਕਿ ਅਠਾਰਾਂ ਪਲੱਸ ਜਿਹੜਾ ਬੱਚਾ ਹੈ ਜੇ ਜਾਂ ਸੋਲਾਂ ਪਲੱਸ ਬੱਚਾ ਹੈ ਜਿਹੜਾ ਯੂਕੇ ਵਿੱਚ ਆਉਣਾ ਚਾਹੁੰਦਾ ਜਾਂ ਫਿਰ ਯੂਰਪ ਦੀ ਕੋਈ ਵੀ ਕੰਟਰੀ ਵਿੱਚ ਆਉਣਾ ਚਾਹੁੰਦਾ ਆ, ਉਹਨੂੰ ਪਹਿਲਾਂ ਹੀ ਮੈਂਟਲੀ ਪ੍ਰਿਪੇਅਰ ਹੋਣਾ ਚਾਹੀਦਾ ਹੈ ਕਿ ਹਾਂਜੀ, ਕਿਉਂਕਿ ਇੱਥੇ ਆ ਕੇ ਮਾਂ ਨਹੀਂ ਲੱਭਣੀ।
ਬਿਲਕੁਲ। ਨਹੀਂ, ਸੱਚੀ।
ਠੀਕ ਹੈ ਜੀ, ਇੱਥੇ ਆ ਕੇ ਇਹਨਾਂ ਨੂੰ ਖੁਦ ਹੀ ਰੋਟੀ ਬਣਾਉਣੀ ਪੈਣੀ ਹੈ, ਖੁਦ ਹੀ ਸਬਜ਼ੀਆਂ ਬਣਾਉਣੀਆਂ ਪੈਣੀਆਂ ਆ, ਕੱਪੜੇ ਤੱਕ ਹੀ ਧੋ ਧੋਣੇ ਪੈਣੇ, ਸਾਰਾ ਕੁਛ ਜੋ ਏ ਟੂ ਜ਼ੈਡ ਜੋ ਵੀ ਆਪਣਾ ਕੰਮ ਆ ਡੇਲੀ ਦੇ ਵਿੱਚ ਜੋ ਵੀ ਕਰਨਾ, ਉਹ ਸਾਰਾ ਖੁਦ ਨੂੰ ਹੀ ਕਰਨਾ ਪੈਣਾ ਆ।
ਹੂੰ ਹੂੰ। ਸਾਰਾ ਆਪ ਕਰਨਾ ਪੈਣਾ, ਬਿਲਕੁਲ। ਜਦੋਂ ਵੀ ਤੁਸੀਂ ਆਉਣਾ ਆ, ਤੁਸੀਂ ਇਹ ਸੋਚ ਕੇ ਆਓ ਕਿ ਤੁਸੀਂ ਇਕੱਲੇ ਆ, ਰਾਈਟ?
ਜੀ।
ਇੱਥੇ ਤੁਹਾਨੂੰ ਪਤਾ ਬਾਹਰਲੇ ਮੁਲਕਾਂ ਦੇ ਵਿੱਚ ਰੱਬ ਕਰੇ ਕਿ ਸਾਰੇ ਸਾਥ ਦੇਣ, ਸਾਰਿਆਂ ਦੀਆਂ ਫੈਮਲੀਆਂ ਮੂਹਰੇ ਸਾਥ ਦੇਣ, ਪਰ ਇਹ ਆਪਣੀ ਚੀਜ਼ ਨਾਲ ਮੰਨ ਕੇ ਆਓ ਕਿ ਤੁਸੀਂ ਇਕੱਲੇ ਆ, ਸਾਨੂੰ ਆਪਣੇ ਮਾਂ ਪਿਓ ਤੋਂ, ਭੈਣ ਭਰਾਵਾਂ ਤੋਂ, ਰਿਸ਼ਤਿਆਂ ਤੋਂ ਦੂਰ ਰਹਿਣਾ ਪੈਣਾ ਤੇ ਕਿੰਨਾ ਚਿਰ ਰਹਿਣਾ ਪੈਣਾ ਆ, ਇਹ ਸਾਰੀ ਤੁਹਾਨੂੰ ਕਈ ਵਾਰੀ ਤਕਲੀਫਾਂ ਵੀ ਸਹਿਣੀਆਂ ਪੈਣੀਆਂ ਆ।
ਜੀ। ਜੀ ਹਾਂਜੀ। ਜੀ ਹਾਂਜੀ।
ਹੋ ਸਕਦਾ ਕਈ ਵਾਰੀ ਕੰਮਾਂ ਤੋਂ ਆ ਕੇ ਤੁਹਾਨੂੰ ਭੁੱਖੇ ਵੀ ਸੌਣਾ ਪਵੇ, ਹਨਾ, ਵੀ ਤੁਹਾਡੀ ਰੂਹ ਨਾ ਕਰੇ ਕੁਛ ਬਣਾਉਣ, ਤੁਸੀਂ ਇੰਨੇ ਥੱਕ ਜਾਵੋ, ਉੱਤੋਂ ਤੁਹਾਡੀ ਪੜ੍ਹਾਈ ਦਾ ਆ ਉੱਤੇ ਹੋਣਾ ਆ ਤੁਹਾਡੇ 'ਤੇ ਸਟ੍ਰੈਸ, ਉੱਤੇ ਤੁਹਾਨੂੰ ਕੰਮ ਦਾ, ਉੱਤੋਂ ਤੁਹਾਡੀਆਂ ਫੀਸਾਂ ਦਾ, ਹਨਾ।
ਜੀ ਹਾਂਜੀ। ਨਹੀਂ, ਬਿਲਕੁਲ ਸਹੀ ਗੱਲ ਹੈ, ਹਾਂਜੀ। ਜੀ। ਜੀ ਹਾਂਜੀ। ਜੀ ਹਾਂਜੀ।
ਸੋ ਸਾਰਾ ਕੁਛ ਸੋਚ ਕੇ ਆਉਣ ਤੇ ਪੇਰੈਂਟਸ ਵੀ ਬਸ ਇਹ ਚੀਜ਼ ਸੋਚ ਕੇ ਭੇਜਣ ਬੱਚੇ ਕਰਕੇ।
ਜੀ ਹਾਂਜੀ। ਜੀ।
ਕਹਿੰਦੇ ਤੇ ਲਾਈਫ ਜਿਹੜੀ ਆ ਬਹੁਤ ਛੋਟੀ ਆ। ਕਈ ਵਾਰੀ ਅਸੀਂ ਛੋਟੇ ਛੋਟੇ, ਜਿੱਦਾਂ ਕਹਿ ਲਓ ਕਿ ਤੁਸੀਂ ਗੱਲ ਕੀਤੀ ਆ, ਬੱਚੇ ਆ ਜਾਂਦੇ ਆ, ਫਿਰ ਮਾਂ ਪਿਓ ਪਿੱਛੇ ਤੜਫਦੇ ਆ, ਬੱਚੇ ਇੱਥੇ ਤੜਫਦੇ ਆ।
ਜੀ ਹਾਂਜੀ।
ਕਈ ਬੱਚੇ ਦੱਸਦੇ ਹੀ ਨਹੀਂ ਆਪਣੇ ਘਰਾਂ ਨੂੰ ਵੀ ਕੀ ਹੋ ਰਿਹਾ ਇੱਥੇ, ਕੀ ਨਹੀਂ, ਕਰਕੇ ਉਹਨਾਂ ਨੂੰ ਹਰਟ ਨਹੀਂ ਕਰਨਾ ਚਾਹੁੰਦੇ, ਹਨਾ, ਪਰ ਆਪ ਬਹੁਤ ਤਕਲੀਫਾਂ ਵਿੱਚ ਦੀ ਲੰਘ ਰਹੇ ਆ।
ਜੀ ਹਾਂਜੀ। ਜੀ। ਹਾਂਜੀ। ਜੀ ਹਾਂਜੀ।
ਤੇ ਇੱਦਾਂ ਹੀ ਜਦੋਂ ਕੋਈ ਵੀ ਆਉਂਦਾ ਆ, ਜਦੋਂ ਅਸੀਂ ਫੈਮਿਲੀ ਛੱਡ ਕੇ, ਜੀਅ ਨਹੀਂ ਲੱਗਦਾ ਪਹਿਲਾਂ ਆ ਕੇ, ਹਨਾ, ਬੰਦੇ ਦਾ ਜੀਅ ਨਹੀਂ ਕਿੰਨਾ ਚਿਰ ਤਾਂ ਲੱਗਦਾ ਆ ਕੇ।
ਜੀ ਹਾਂਜੀ।
ਕਿ ਹਾਂ, ਕਈ ਵਾਰੀ ਸ਼ਾਇਦ ਅਸੀਂ ਇਹ ਸੋਚਦੇ ਹਾਂ ਅਸੀਂ ਬਾਹਰਲੇ ਮੁਲਕਾਂ 'ਚ ਜਾਈਏ, ਸਾਨੂੰ ਆਜ਼ਾਦੀ ਆ, ਅਸੀਂ ਜਿੱਦਾਂ ਮਰਜ਼ੀ ਕਰ ਸਕਦੇ ਹਾਂ, ਹਨਾ, ਵੀ ਆਪਣੇ ਇੰਡੀਪੈਂਡੈਂਟਲੀ ਰਹਿ ਸਕਦੇ ਹਾਂ।
ਅੱਛਾ। ਹੂੰ ਹੂੰ। ਜੀ ਹਾਂਜੀ।
ਤੇ ਜੇ ਕਹਿੰਦੇ ਹੁੰਦੇ ਕਿ ਗੁੱਡ ਆ, ਤੇ ਉਧਰ ਦੂਜੇ ਪਾਸੇ ਬੈਡ ਚੀਜ਼ ਵੀ ਹੈਗੀ ਆ।
ਬੈਡ ਚੀਜ਼ ਵੀ, ਹਾਂਜੀ।
ਸੋ ਦੋਨੇ ਹੀ ਪਹਿਲੂ ਹੈਗੇ ਇਸ ਚੀਜ਼ ਦੇ।
ਦੋਨੇ ਪਹਿਲੂ ਹੈਗੇ, ਹਾਂਜੀ, ਜਿੱਥੇ ਪੋਜ਼ੀਟਿਵ ਉੱਥੇ ਨੈਗੇਟਿਵ ਵੀ ਉੱਥੇ, ਹਾਂਜੀ।
ਹਾਂਜੀ, ਹੂੰ, ਬਿਲਕੁਲ, ਦੋਨੇ ਚੀਜ਼ਾਂ।
ਜੇ ਜੀ ਹਾਂਜੀ, ਜਿੱਦਾਂ ਮਤਲਬ ਕਿ ਜਿਹੜੇ ਸਟੂਡੈਂਟਸ ਆਉਣਾ ਆਉਂਦੇ ਜਾਂ ਫਿਰ ਕਪਲਸ ਆਉਣਾ ਚਾਹੁੰਦੇ, ਉਹਨਾਂ ਨੂੰ ਸਟਾਰਟਿੰਗ ਤੋਂ ਪਹਿਲਾਂ ਤੋਂ ਹੀ ਉਹਨਾਂ ਨੂੰ ਪ੍ਰਿਪੇਅਰ ਹੋਣਾ ਚਾਹੀਦਾ ਹੈ ਜੀ, ਹਨ, ਕਿਉਂਕਿ ਉਹਨਾਂ ਦੀ ਬਹੁਤ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਸਟਰਗਲ ਆਉਣੀ ਹੈ, ਕਿਉਂਕਿ ਬਹੁਤ ਜ਼ਿਆਦਾ, ਕਿਉਂਕਿ ਕੰਮ ਮਿਲੇਗਾ ਅਗਲੇ ਦਿਨ ਫੇਰ ਉਹਨਾਂ ਨੂੰ ਕਹੇ ਜਵਾਬ ਮਿਲ ਜਾਏਗਾ ਉੱਥੋਂ ਵੀ, ਹਾਂਜੀ, ਕੁਛ ਵੀ ਹੋ ਸਕਦਾ ਉਸ ਚੀਜ਼ ਦੇ ਉੱਤੇ।
ਹੂੰ ਹਾਂਜੀ। ਕੁਛ ਵੀ, ਕੁਛ ਵੀ, ਬਿਲਕੁਲ ਕੁਛ ਵੀ ਹੋ ਸਕਦਾ ਆ। ਬਾਕੀ ਕੰਮ ਅੱਜ ਹੈਗਾ ਆ, ਕੱਲ੍ਹ ਨੂੰ ਹੈ ਨਹੀਂ, ਪਤਾ ਨਹੀਂ ਕਿੰਨੇ ਦਿਨ ਹੈਗਾ ਆ।
ਹਾਂਜੀ ਹਾਂਜੀ।
ਜਾਂ ਕਿੰਨ ਲੱਕਲੀ ਕਈ ਤਾਂ ਬਹੁਤ ਚਲੋ ਬੱਚਿਆਂ ਨੂੰ ਮਿਲ ਜਾਂਦਾ ਕੰਮ, ਛੇਤੀ ਮਿਲ ਜਾਂਦਾ, ਬਾਹਲੀ ਸਟਰਗਲ ਨਹੀਂ ਕਰਨੀ ਪੈਂਦੀ।
ਹਾਂਜੀ ਹਾਂਜੀ।
ਬਟ ਉਹ ਚੀਜ਼ ਸੋਚ ਕੇ ਬਸ ਆਪਣੇ ਆਪ ਨੂੰ ਇੰਨਾ ਸਟਰੋਂਗ ਬਣਾ ਕੇ ਆਓ ਕਿ ਕੋਈ ਵੀ ਚੀਜ਼ ਹੋ ਜਾਵੇ, ਚਲੋ ਅਸੀਂ ਡੋਲਣਾ ਨਹੀਂ, ਹੈ ਨਾ।
ਜੀ ਹਾਂਜੀ, ਕਿਉਂਕਿ ਜਦੋਂ ਸਟੂਡੈਂਟ ਯੂਕੇ ਵਿੱਚ ਆਏਗਾ ਤੇ ਉਹਨੂੰ ਉਹਨੂੰ ਲੱਗਦਾ ਕਿ ਮੈਂ ਮੈਂ ਸ਼ਾਇਦ ਉੱਥੇ ਜਾ ਕੇ ਨਾ ਇੱਕ ਸਾਲ ਦੀ ਚਲੋ ਆਪਣੀ ਕਾਲਜ ਦੀ ਫੀਸ ਜੋ ਜੋ ਵੀ ਉਹ ਸਬਮਿਟ ਕਰ ਦੇਗਾ, ਪਰ ਲੇਕਿਨ ਜਦੋਂ ਸੈਕਿੰਡ ਸਮੈਸਟਰ ਆਏਗਾ, ਜਦੋਂ ਸੈਕਿੰਡ ਈਅਰ ਵਿੱਚ ਉਹਨੇ ਉਹਨਾਂ ਨੇ ਆਪਣੀ ਜਿਹੜੀ ਸ ਪੇ ਕਰਨੀ ਹੈ, ਐਡਮਿਸ਼ਨ ਜੋ ਕਰਵਾਉਣੀ ਹੈ, ਫੀਸਾਂ ਪੇ ਕਰਨੀਆਂ ਨੇ, ਅਤੇ ਉਹ ਪਰ ਉਹ ਉਸ ਨੂੰ ਖੁਦ ਆਪਣੀ ਜੇਬ ਦੇ ਵਿੱਚੋਂ ਦੇਣੇ ਪੈਣਗੇ, ਕਿਉਂਕਿ ਉਹਨੇ ਆਪਣੇ ਘਰ ਵੀ ਭੇਜਣੇ ਆ, ਉਸ ਦੇ ਵਿੱਚ ਉਸਨੇ ਆਪਣਾ ਸਰਵਾਈਵ ਵੀ ਕਰਨਾ ਆ ਅਤੇ ਨਾਲ ਹੀ ਨਾਲ ਆਪਣੀ ਕਾਲਜ ਦੀਆਂ ਫੀਸਾਂ ਵੀ ਦੇਣੀਆਂ ਆ।
ਹੂੰ ਹਾਂਜੀ। ਹਾਂਜੀ, ਐਡਮੀ ਫੀਸਾਂ ਪੇ ਕਰਨੀਆਂ। ਹੂੰ ਹੂੰ ਬਿਲਕੁਲ। ਬਿਲਕੁਲ। ਬਿਲਕੁਲ, ਖਰਚੇ ਬਹੁਤ ਜ਼ਿਆਦਾ ਹੈ।
ਕਿੰਨਾ ਕਿੰਨਾ ਸਟਰਗਲ ਹੁੰਦਾ ਉਹਦੇ ਵਿੱਚ।
ਜਿੱਦਾਂ ਅ, ਸਟ- ਤੁਸੀਂ ਹੁਣ ਦੇਖ ਲਓ, ਸ਼ੁਰੂ ਤੋਂ ਲੈ ਕੇ ਨਵੀਂ ਕੰਟਰੀ ਦੇ ਵਿੱਚ ਆ ਕੇ ਬਸਣਾ, ਉੱਥੇ ਅ, ਆਉਣਾ, ਉੱਥੇ ਦੀ ਬੋਲੀ, ਉੱਥੇ ਰਹਿਣ ਲਈ ਥਾਂ ਬਣਾਉਣਾ, ਕੰਮ ਦੇਖਣਾ, ਇਹ ਚੀਜ਼ਾਂ ਬਹੁਤ।
ਜੀ। ਹਾਂਜੀ।
ਈਵਨ ਕਿ ਤੁਸੀਂ ਅ, ਭਾਜੀ ਇਹ ਵੀ ਦੇਖੋ, ਸਟੂਡੈਂਟ ਲਈ ਵੀ ਆ, ਬਾਕੀਆਂ ਲਈ ਵੀ, ਸਾਰਿਆਂ ਲਈ ਇਹ ਚੀਜ਼ ਹੈਗੀ ਆ ਕਿ ਭੱਜ ਨੱਠ ਲੱਗੀ ਰਹਿੰਦੀ, ਅਸੀਂ ਕੰਮਾਂ ਤੇ ਰਹਿੰਦੇ ਆ ਤੇ ਆਪਣੀਆਂ ਫੈਮਿਲੀ ਨੂੰ ਕਿੰਨਾ ਕੁ ਟਾਈਮ ਦੇ ਹੁੰਦਾ, ਹਨਾ।
ਜੀ। ਹਾਂਜੀ।
ਟਾਈਮ ਬਹੁਤ ਘੱਟ ਗਿਆ ਇੱਕ ਦੂਜੇ ਲਈ, Because ਕੰਮਾਂ ਦੀ ਸਟ੍ਰੈਸ ਹੋਣ ਦਾ ਕਰਕੇ, ਜਾਂ ਕੰਮ ਕਹਿੰਦੇ ਕਿ ਬਸ ਜੇ ਕੰਮ ਹੈਗਾ ਬਸ ਉਹ ਠੀਕ ਆ, ਵਾਹਿਗੁਰੂ ਕਰੇ ਸਾਰਿਆਂ ਦਾ ਚੱਲੀ ਜਾਵੇ, ਹਨਾ।
ਜੀ ਹਾਂਜੀ। ਜੀ। ਜੀ ਹਾਂਜੀ।
ਸੋ ਇਹ ਚੀਜ਼ਾਂ ਨਾਲ ਬਹੁਤ ਫਰਕ ਪੈ ਗਿਆ। ਈਵਨ ਸਾਰਿਆਂ ਲਈ ਮੈਂ ਤਾਂ ਇਹ ਕਹੂੰਗੀ ਕਿ ਸਾਰੀ ਲਾਈਫ ਬੰਦੇ ਦੀ ਕੰਮ ਕਰਦੇ ਦੀ ਲੰਘ ਜਾਂਦੀ ਹੈ, ਹਨਾ, ਬਾਹਰਲੇ ਮੁਲਕਾਂ ਦੇ ਵਿੱਚ ਵੀ।
ਜੀ ਹਾਂਜੀ।
ਤੇ ਜਦੋਂ ਸਟੂਡੈਂਟ ਵੀ ਆਉਂਦਾ ਵਿਚਾਰੇ, ਜਦੋਂ ਬੱਚੇ ਆਉਂਦੇ ਆ, ਚਲੋ ਬ- ਅਹ ਵਿਚਾਰੇ ਤਾਂ ਕਰਕੇ ਸਾਰੀ ਫੈਮਿਲੀ ਛੱਡ ਕੇ ਆਉਂਦੇ ਆ, ਇਕੱਲੇ ਆਉਂਦੇ ਆ, ਹਨਾ।
ਜੀ। ਜੀ ਜੀ। ਜੀ, ਜਦੋਂ ਬ੍ਰੈਕਸਿਟ ਹੋਈ ਸੀਗੀ, ਯੂਰਪ ਦੇ ਨਾਲੋਂ ਯੂਕੇ ਅਲੱਗ ਹੋ ਗਿਆ ਸੀਗਾ, ਤੇ ਉਹਦੇ ਉਦੋਂ ਕੰਮਾਂ 'ਤੇ ਇਫੈਕਟ ਕਿੰਨਾ ਪਿਆ ਉਸ?
ਹੂੰ ਹੂੰ ਹਾਂਜੀ ਹਾਂਜੀ। ਇਹਨਾਂ ਨੇ ਇੱਦਾਂ ਸੀ ਕਿ ਲੱਗਦਾ ਸੀ ਕਿ ਬਹੁਤ ਕੁਛ ਹੋ ਜਾਣਾ ਆ, ਪਰ ਟੂ ਬੀ ਫੇਅਰ ਜਦੋਂ ਇਹ ਬ੍ਰੈਗਜ਼ਿਟ ਹੋਈ, ਕਾਫੀ ਚੀਜ਼ਾਂ ਦੇ ਉੱਤੇ ਬਹੁਤ ਚੀਜ਼ਾਂ ਦਾ ਇਫੈਕਟ ਪਿਆ।
ਹਾਂਜੀ। ਜੀ।
ਤੁਹਾਨੂੰ ਪਤਾ ਕਿ ਨੋਰਮਲੀ ਜਿਹੜੀਆਂ ਯੂਰਪ ਦੇ ਵਿੱਚੋਂ ਲੋਰੀਆਂ ਜਾਂਦੀਆਂ ਜਾਂ ਕਿੱਦਾਂ, ਕਾਫੀ ਚੀਜ਼ਾਂ ਦਾ ਇਹ ਸਾਰਿਆਂ ਤੇ ਬਹੁਤ ਅਸਰ ਪਿਆ।
ਹਾਂਜੀ। ਜੀ ਹਾਂਜੀ।
ਤੇ I think ਕਿਤੇ ਨਾ ਕਿਤੇ ਹੁਣ ਇਹ ਚੀਜ਼ ਨੂੰ ਪਛਤਾ ਰਿਹਾ ਕਿ ਨਹੀਂ ਕਰਨੀ ਚਾਹੀਦੀ ਸੀ ਇਹ ਚੀਜ਼, ਹਨਾ, ਤੇ ਵੀ ਜੋੜਨ ਦੀ ਟਰਾਈ ਕਰਦੇ ਆ ਫੇਰ।
ਜੀ ਹਾਂਜੀ। ਜੀ ਹਾਂਜੀ, ਕਾਫੀ ਟਾਈਮ ਤੋਂ ਨਿਊਜ਼ ਵਿੱਚ ਆ ਰਿਹਾ ਕਿ ਹਾਂਜੀ ਕਿ ਸਾਨੂੰ ਜੀ ਹਾਂਜੀ।
ਹਾਂਜੀ, ਆਪਾਂ ਸੁਣ ਰਹੇ ਹਾਂ ਕਿ ਨਿਊਜ਼ ਵਿੱਚ ਕਿ ਸ਼ਾਇਦ ਇਹ ਜੋੜਨ, ਬਾਕੀ ਚਲੋ ਜੋ ਵੀ ਹੈਗਾ ਉਹ ਮੂਹਰੇ ਆਈ ਜਾਣਾ ਆਪਣੇ, ਹਨਾ।
ਹਾਂਜੀ ਹਾਂਜੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਸਟੂਡੀਓ ਵਿੱਚ ਆਉਣ ਵਾਸਤੇ ਜੀ।
Thank you, Thank you ਭਾਜੀ। ਐਂਡ ਮੈਂ thank you ਕਰਦੀ ਹਾਂ ਇਹਨਾਂ ਦੇ ਤੇ ਇੱਕ ਵਾਰੀ ਫਿਰ ਮੈਂ thank you ਕਰਦੀ ਰਜਵੰਤ ਭੈਣ ਜੀ ਹੁਣਾਂ ਦਾ ਤੇ ਸਿਮਰਤ ਭੈਣ ਜੀ ਹੁਣਾਂ ਦਾ, ਜਿਨ੍ਹਾਂ ਨੇ ਤੀਆਂ ਦਾ ਮੇਲਾ ਕਰਾਇਆ ਤੇ ਅਸੀਂ ਆਏ, ਦੇਖਿਆ, ਬਹੁਤ ਇੰਜੋਏ ਕੀਤਾ, ਬਹੁਤ ਵਧੀਆ ਸੀ ਤੇ ਤੁਹਾਨੂੰ ਮਿਲੇ, ਤੁਹਾਡਾ ਵੀ thank you, ਤੁਸੀਂ ਸਾਨੂੰ ਇਨਵਾਈਟ ਕੀਤਾ, ਹਨਾ।
ਜੀ, ਤੀਆਂ ਜੀ, thank you ਤੁਹਾਡਾ ਜੀ।
ਸੋ ਬਿਲਕੁਲ ਧੰਨਵਾਦ ਤੁਹਾਡਾ ਬਹੁਤ ਬਹੁਤ।
ਜੀ, ਤੁਹਾਡਾ ਵੀ ਬਹੁਤ ਬਹੁਤ, ਕਿਉਂਕਿ ਇਸ ਵਾਰ ਤੀਆਂ ਦੇ ਮੇਲੇ ਇੱਕ ਨਹੀਂ ਹੋਏ, ਕਾਫੀ ਹੋਏ ਨੇ।
Thank you ਭਾਜੀ, thank you ਜੀ। ਕਾਫੀ ਔਰ
ਜੀ ਹਾਂਜੀ, ਕਿਉਂਕਿ ਇੱਕ ਸੁਣਿਆ ਤੀਆਂ ਦਾ ਮੇਲਾ, ਫਿਰ ਦੂਜੀ ਡੇਟ ਅਨਾਉਂਸ ਹੋ ਗਈ, ਉਹ ਤੋਂ ਬਾਅਦ ਤੀਸਰੀ ਹੋ ਗਈ, ਚੌਥੀ ਹੋ ਗਈ।
ਹਮ ਹਾਂਜੀ
ਬਹੁਤ ਹਾਂਜੀ, ਸਾਨੂੰ ਇਸ ਦੀ ਸਾਨੂੰ ਖੁਸ਼ੀ ਹੋਈ ਹੈ ਕਿ ਹਾਂਜੀ ਆਪਣੀ ਕਮਿਊਨਿਟੀ ਅੱਗੇ ਜਾ ਰਹੀ ਹੈ ਇਸ ਚੀਜ਼ ਦੇ ਵਿੱਚ।
ਬਿਲਕੁਲ, ਬਹੁਤ ਬਹੁਤ ਵਧੀਆ ਕਰ ਰਹੀ ਲੇਡੀਜ਼ ਜੋ ਵੀ ਅੱਗੇ ਲੈ ਕੇ ਆ ਰਹੀਆਂ ਲੇਡੀਜ਼ ਨੂੰ। ਹੁਣ ਤੁਹਾਨੂੰ ਪਤਾ ਹੈ ਕਿ ਲੇਡੀਜ਼ ਕਹਿੰਦੇ ਕਿ ਜੇ ਚਾਹਣ ਤਾਂ ਕੀ ਨਹੀਂ ਕਰ ਸਕਦੀਆਂ, ਜਾਂ ਅਸੀਂ ਕੀ ਨਹੀਂ ਕਰ ਸਕਦੇ ਜੇ ਅਸੀਂ ਚਾਹਾਂਗੇ ਤੇ।
ਜੀ ਹਾਂਜੀ। ਜੀ ਜੀ। ਜੀ।
ਤੇ ਇਹ ਸਾਰਿਆਂ ਨੂੰ ਚਾਂਸ ਆ ਕਿ ਤੁਸੀਂ ਆਪਣਾ ਬਿਲਕੁਲ ਪਾਰਟੀਸਪੇਟ ਕਰਿਆ ਕਰੋ। ਜਿਹੜੀਆਂ ਲੇਡੀਜ਼ ਘਰੇ ਵੀ ਬੈਠੀਆਂ ਆ, ਮੈਂ ਉਹੀ ਮੈਸੇਜ ਦਊਂਗੀ ਸਾਰਿਆਂ ਨੂੰ ਕਿ ਪਲੀਜ਼ ਜੇ ਤੁਹਾਡੇ 'ਚ ਕੋਈ ਵੀ ਗੁਣ ਹੈਗਾ, ਕੁਛ ਵੀ ਤੁਸੀਂ ਅਚੀਵ ਕਰਨਾ ਚਾਹੁੰਦੇ, ਤੁਸੀਂ ਕਰੋ, ਆਪਣੇ ਆਪ ਨੂੰ ਅੱਗੇ ਲੈ ਕੇ ਆਓ।
ਜੀ।
ਕਰਕੇ ਟਾਈਮ ਆ, ਹਨਾ।
ਜੀ ਹਾਂਜੀ।
ਕਈ ਵਾਰੀ ਅਸੀਂ ਅੱਗੇ ਹੁੰਦਾ ਸੀ ਕਿ ਅੰਦਰ ਘੁੱਟ ਕੇ ਰਹਿ ਜਾਣਾ, ਸਾਡੀਆਂ ਬਾਹਰ ਨਹੀਂ ਆ ਸਕਦੇ ਸੀ, ਪਰ ਹੁਣ ਤਾਂ ਲੇਡੀ ਇੰਡੀਪੈਂਡੈਂਟ ਆ, ਕੰਮ ਕਰਦੀਆਂ ਆ, ਆਪਣੇ ਕੰਮ ਕਰਦੀਆਂ, ਘਰ ਸੰਭਾਲਦੀਆਂ, ਬੱਚੇ ਸੰਭਾਲਦੀਆਂ ਐਂਡ ਬਿਜ਼ਨਸ ਵੀ ਕਰਦੀਆਂ ਨਾਲੋਂ ਨਾਲ।
ਜੀ ਹਾਂਜੀ। ਜੀ ਹਾਂਜੀ। ਜੀ ਹਾਂਜੀ।
ਸੋ ਮੈਂ ਕਹਿੰਦੀ ਪ੍ਰਾਊਡ ਆ, ਆਮ ਪ੍ਰਾਊਡ ਸਾਰੀਆਂ ਲੇਡੀਜ਼ ਤੇ ਮੈਂ ਬਹੁਤ ਪ੍ਰਾਊਡ ਆ। ਤੇ ਫਿਰ ਤੋਂ ਤੁਹਾਡਾ ਇੱਕ ਵਾਰੀ thank you very much, thank you ਜੀ, Thank you ਜੀ, thank you ਤੁਹਾਡਾ ਬਹੁਤ ਬਹੁਤ।
ਜੀ, ਤੁਹਾਡਾ ਵੀ ਤੁਹਾਡਾ ਵੀ ਕਿ ਤੁਸੀਂ ਸਾਡੇ ਕੋਲ ਫੋਨ ਕੀਤੇ ਤੇ ਆ ਗਏ। ਜੀ।